ਕੋਈ ਵੀ ਪ੍ਰਚਾਰਕ ਇਹ ਨਹੀਂ ਚਾਹੁੰਦਾ ਕਿ ਉਹਦਾ ਬੱਚਾ ਗੁਰਸਿੱਖ ਨਾ ਹੋਵੇ, ਜਾਂ ਚਾਹੁੰਦਾ ਕਿ ਮੇਰੇ ਨਾਲੋਂ ਵੀ ਵੱਧ ਗੁਰਸਿੱਖ ਤੇ ਚੜ੍ਹਦੀ ਕਲਾ ਵਾਲਾ ਜੀਵਨ ਵਾਲਾ ਹੋਣਾ। ਪ੍ਰਚਾਰਕ ਮਜਬੂਰੀ ਤੋਂ ਪੈਦਾ ਹੋ ਰਿਹਾ, ਸ਼ੌਂਕ ਨਾਲ ਨਹੀਂ। ਤੁਸੀਂ ਅੱਜ ਜਿੰਨੇ ਵੀ ਕਾਲਜ ਨੇ, ਸਿੱਖ ਮਿਸ਼ਨਰੀ ਕਾਲਜ ਹੋ ਗਿਆ, ਟਕਸਾਲ ਹੋ ਗਈ, ਤੁਸੀਂ ਦੇਖੋਗੇ ਗਰੀਬ ਤੋਂ ਗਰੀਬ ਘਰ ਦਾ ਬੱਚਾ ਉੱਥੇ ਪ੍ਰਚਾਰਕ ਬਣਨ ਲਈ ਆ ਰਿਹਾ। ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਕਿ ਬੜੀ ਬੜੀ ਜਗ੍ਹਾ ਜਗ੍ਹਾ ਪ੍ਰਚਾਰਕ ਬਣਾਉਣ ਲਈ ਤੁਸੀਂ ਕਾਲਜ ਖੋਲ੍ਹੇ, ਸ਼ਲਾਘਾਯੋਗ ਉਪਰਾਲਾ। ਮੈਂ ਕਿਹਾ ਇਹ ਦੱਸੋ ਕਿ ਜਿੰਨੇ ਉਸ ਗੁਰਦੁਆਰੇ ਦਾ ਪ੍ਰਬੰਧ ਚਲਾਉਣਾ, ਕਮੇਟੀ ਮੈਂਬਰ, ਪ੍ਰਧਾਨ, ਸਕੱਤਰ, ਕੀ ਤੁਸੀਂ ਉਹ ਬਣਾਉਣ ਵਾਸਤੇ ਵੀ ਕਦੀ ਕਾਲਜ ਖੋਲ੍ਹੇ?
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵੱਡੀ ਗੱਲ ਹੈ ਜਿਹਦੇ ਵੱਲ ਕਦੇ ਧਿਆਨ ਹੀ ਨਹੀਂ ਸੀ ਕੀਤਾ।
ਦੇਖੋ, ਪ੍ਰਚਾਰਕ ਤੇ ਪ੍ਰਬੰਧਕ ਦੋ ਜਾਣੇ ਮਿਲ ਕੇ ਪ੍ਰਚਾਰ ਕਰਦੇ ਆ।
ਕਿ ਵੀ ਹਰਾਮ ਦੇ ਪੈਸੇ ਤੋਂ ਹਰਾਮ ਪੈਦਾ ਹੋ ਸਕਦਾ, ਹਰਾਮ ਦੇ ਪੈਸੇ ਤੋਂ ਹਲਾਲ ਨਹੀਂ ਪੈਦਾ ਹੋ ਸਕਦਾ।
ਹਾਂ, ਹਲਾਲ ਨਹੀਂ ਪੈਸਾ। ਬਿਲਕੁਲ ਬਿਲਕੁਲ।
ਸੋ ਇਹ ਇੱਕ ਬੜੀ ਵੱਡੀ ਗੱਲ ਹੈ ਕਿ ਜੇ ਕੋਈ ਪ੍ਰਬੰਧਕ ਹੈ ਜਿਹਦੇ ਮਾਈਂਡ ਵਿੱਚ ਵੀ ਹਰਾਮ ਹੈ ਜਾਂ ਜਿਹਦੀ ਕਿਰਤ ਵੀ ਹਰਾਮ ਹੈ, ਉਹ ਅੱਗੇ ਹਲਾਲ ਕਿਵੇਂ ਗੁਰਦੁਆਰੇ ਵਿੱਚ ਲਿਆ ਸਕਦਾ?
ਦੇਖੋ, ਬੱਚੇ ਨਹੀਂ ਸਹਿੰਦੇ ਅੱਜ ਕੱਲ੍ਹ ਬਾਜੀ, ਕਿਉਂਕਿ ਅੱਜ ਮੀਡੀਆ ਦਾ ਜ਼ਮਾਨਾ, ਸਾਰਾ ਕੁਝ ਦੇਖਦੇ। ਤੁਸੀਂ ਗੁਰਬਾਣੀ ਦੀ ਵਿਚਾਰ ਦੀ ਐਸੀ ਗੱਲਵੱਕੜੀ ਉਹਨਾਂ ਨੂੰ ਪਾ ਦਿਓ, ਉਹ ਵਿਚਾਰਧਾਰਾ ਨਾਲ ਜੁੜ ਜਾਣ।
ਵਾਹ ਜੀ ਵਾਹ, ਮਤਲਬ ਇਹ ਇੱਕ ਬੜੀ ਵਧੀਆ ਗੱਲ ਹੈ ਕਿ ਆਪਾਂ ਇੱਕ ਦੂਜੇ ਨੂੰ ਕੱਟੀਏ ਨਾ।
ਤੁਸੀਂ ਕਿਸੇ ਦੀ ਲੀਕ ਮਿਟਾਉਣ ਤੋਂ ਜ਼ਿਆਦਾ ਬਿਹਤਰ ਕਿ ਆਪਣੀ ਲਕੀਰ ਵੱਡੀ ਕਰ ਦਿਓ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਵੱਕੜੀ ਦੇ ਇੱਕ ਹੋਰ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪਾਂ ਅੱਗੇ ਗੱਲ ਕਰਦੇ ਹਾਂ, ਗੱਲਵੱਕੜੀ ਕੀ ਹੁੰਦੀ ਹੈ? ਗੱਲਵੱਕੜੀ ਵਿਚਾਰਾਂ ਦੀ ਗੱਲਵੱਕੜੀ। ਉੱਪਰ ਉੱਪਰ ਤਾਂ ਆਪਾਂ ਸਾਰਿਆਂ ਨਾਲ ਮਿਲਦੇ ਹਾਂ, ਜੀਆਂ ਕਰਦੇ ਹਾਂ, ਪਰ ਵਿਚਾਰ ਨਹੀਂ ਮਿਲ ਪਾਉਂਦੇ। ਸੋ ਇਹ ਗੱਲਵੱਕੜੀ ਸ਼ੁਰੂ ਕਰਨ ਦਾ ਮਕਸਦ ਇਹੀ ਹੈ ਕਿ ਸਾਡੇ ਵਿਚਾਰ ਮਿਲ ਸਕਣ, ਗੱਲਵੱਕੜੀ ਅੰਦਰ ਦੀ ਪੈ ਸਕੇ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਇਹਨੂੰ ਪ੍ਰਮੁੱਖ ਰੱਖਦੇ ਹੋਏ ਆਪਾਂ ਇੱਕ ਨਵੇਂ ਪੋਡਕਾਸਟ ਦੇ ਵਿੱਚ ਆਏ ਹਾਂ, ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਹਾਲ ਚਾਲ ਹੈ?
ਬਹੁਤ ਕਿਰਪਾ, ਚੜ੍ਹਦੀ ਕਲਾ ਜੀ।
ਸੋ ਅੱਜ ਮਨ ਕੀਤਾ ਕਿ ਖੁੱਲੀਆਂ ਵਿਚਾਰਾਂ ਤੁਹਾਡੇ ਨਾਲ ਕਰੀਏ, ਤਾਂ ਜੋ
ਬਹੁਤ ਸੋਹਣਾ ਪ੍ਰੋਗਰਾਮ, ਤੁਸੀਂ ਇਹਦਾ ਨਾਂ ਹੀ ਬੜਾ ਵਿਲੱਖਣ ਰੱਖਿਆ, ਗੱਲਵੱਕੜੀ। ਗੁਰਸਿੱਖ ਜਦੋਂ ਗੁਰਸਿੱਖ ਨੂੰ ਮਿਲਦਾ, ਉਹ ਜਦੋਂ ਗੱਲਵੱਕੜੀ ਪਾਉਂਦਾ ਤੇ ਗੁਰੂ ਬਹੁਤ ਖੁਸ਼ ਹੁੰਦਾ। ਪਰ ਤੁਸੀਂ ਇਹਦਾ ਨਿਵੇਕਲਾ ਉਪਰਾਲਾ ਕਰਕੇ ਕਿ ਵਿਚਾਰਾਂ ਦੀ ਗੱਲਵੱਕੜੀ, ਬਹੁਤ ਸੋਹਣਾ ਉਪਰਾਲਾ ਕੀਤਾ ਤੁਸੀਂ, ਤੁਹਾਨੂੰ ਵਧਾਈ ਇਸ ਚੀਜ਼ ਦੀ।
ਬਹੁਤ ਬਹੁਤ ਧੰਨਵਾਦ ਜੀ। ਸੋ ਸਭ ਤੋਂ ਪਹਿਲੇ ਗੱਲਵੱਕੜੀ ਆਪਾਂ ਪਰਿਵਾਰ ਤੋਂ ਸ਼ੁਰੂ ਕਰੀਏ ਕਿ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ, ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਉਹਦੇ ਬਾਰੇ ਦੱਸੋ।
ਬਿਲਕੁਲ। ਮੇਰੇ ਫਾਦਰ ਸਾਹਿਬ ਸਰਦਾਰ ਸਲਵਿੰਦਰ ਸਿੰਘ ਜੀ, ਜੋ ਮੇਰੇ ਉਸਤਾਦ ਵੀ ਨੇ, ਜਿਨ੍ਹਾਂ ਨੇ ਮੈਨੂੰ ਕੀਰਤਨ ਸਿਖਾਇਆ। ਮੇਰੀ ਮਾਤਾ ਜੀ ਮਾਤਾ ਕੁਲਵੰਤ ਕੌਰ। ਅਸੀਂ ਤਿੰਨ ਭਾਈ ਹਾਂ ਜੀ।
ਤੇ ਵੱਡੇ ਬ੍ਰਦਰ ਜੋ ਮੇਰੇ ਨਾਲ 17 ਸਾਲ ਤਕਰੀਬਨ ਕੀਰਤਨ ਕਰਦੇ ਸੀ, ਉਹ ਇਸ ਸਮੇਂ ਕੈਨੇਡਾ ਚਲੇ ਗਏ ਨੇ, ਬਲਵੀਰ ਸਿੰਘ ਜੀ, ਤੇ ਉੱਥੇ ਉਹ ਕੀਰਤਨ ਦੀ ਸੇਵਾ ਨਿਭਾ ਰਹੇ ਨੇ। ਉਹਨਾਂ ਤੋਂ ਛੋਟੇ ਰਣਜੋਤ ਸਿੰਘ ਜੀ ਜੋ ਆਸਟ੍ਰੇਲੀਆ ਨੇ ਮੇਰੇ ਬ੍ਰਦਰ, ਤੇ ਦਾਸ ਤੁਹਾਡੇ ਸਾਹਮਣੇ ਆ। ਮੇਰੀ ਵਾਈਫ ਪੁਨੀਤ ਕੌਰ ਜੋ ਆਪਣਾ ਇੰਸਟੀਚਿਊਟ ਚਲਾਉਂਦੀ ਹੈ ਜੀ, ਤੇ ਦੋ ਬੱਚੇ ਮੇਰੇ ਰਣਵੀਰ ਸਿੰਘ ਤੇ ਸਰਗੁਣ ਕੌਰ, ਉਹ ਅਜੇ ਛੋਟੇ ਆ, ਪੜ੍ਹਦੇ ਨੇ। ਇਹ ਸਾਡੀ ਛੋਟੀ ਜਿਹੀ ਫੈਮਿਲੀ ਹੈ, ਗੁਰੂ ਸਾਹਿਬ ਦੀ ਕਿਰਪਾ।
ਤੇ ਫਿਰ ਤੁਹਾਡਾ ਮਨ ਨਹੀਂ ਕੀਤਾ ਕਿ ਤੁਸੀਂ ਵੀ ਕਿਧਰੇ ਬਾਹਰ ਚਲੇ ਜਾਓ <laughs> ਜਿਵੇਂ ਤੁਹਾਡੇ ਬ੍ਰਦਰ ਚਲੇ ਗਏ?
ਦੇਖੋ, ਹਰ ਕਿਸੇ ਦੀ ਆਪੋ ਆਪਣੀ ਸੋਚ ਹੁੰਦੀ ਹੈ, ਪਰ ਮੈਨੂੰ ਇੰਡੀਆ ਤੋਂ ਬੈਟਰ ਕੋਈ ਕੰਟਰੀ ਲੱਗਦੀ ਨਹੀਂ। ਅਸੀਂ ਬਹੁਤ ਕੰਟਰੀਜ਼ ਗਏ ਹਾਂ, ਸਾਰੀਆਂ ਸੋਹਣੀਆਂ ਨੇ, ਪਰ ਮੈਨੂੰ ਇੰਡੀਆ ਤੋਂ ਬੈਟਰ ਕੋਈ ਕੰਟਰੀ ਲੱਗੀ ਨਹੀਂ ਅਜੇ ਤੱਕ। ਇਸ ਕਰਕੇ ਮੇਰਾ ਅਜੇ ਤੱਕ ਤੇ ਕੋਈ ਵਿਚਾਰ ਨਹੀਂ ਹੈ ਕਿ ਮੈਂ ਬਾਹਰ ਜਾ ਕੇ ਸੈਟਲ ਹੋਣਾ। ਬਾਕੀ ਅੱਗੇ ਗੁਰੂ ਸਾਹਿਬ ਦੀ ਮਰਜ਼ੀ ਹੁੰਦੀ ਹੈ, ਗੁਰੂ ਸਾਹਿਬ ਦਾ ਜਿੱਦਾਂ ਵੀ ਹੁਕਮ ਹੋਇਆ, ਪਰ ਮੈਂ ਅੱਜ ਤੱਕ ਦਾ ਮੇਰਾ ਇਹ ਵਿਚਾਰ ਹੈ ਕਿ ਇੰਡੀਆ ਤੋਂ ਸੋਹਣੀ ਕੋਈ ਕੰਟਰੀ ਨਹੀਂ ਹੈ।
ਆਪਾਂ ਗੱਲਾਂ ਬਾਅਦ ਸ਼ੁਰੂ ਕਰਦੇ ਹਾਂ, ਪਰ ਇਸ ਦੇ ਪਿੱਛੇ ਕਾਰਨ ਕੀ ਹੈ? ਤੁਹਾਨੂੰ ਕੀ ਲੱਗਦਾ ਕਿ ਵੀ ਅੱਜ ਵੈਸੇ ਰੁਝਾਨ ਹੈ ਚੱਲਦਾ ਪਿਆ ਕਿ ਵੀ ਕੁਝ ਲੋਕ ਬਾਹਰ ਜਾਣਾ ਚਾਹੁੰਦੇ ਆ, ਕੁਝ ਨਹੀਂ ਜਾਣਾ ਚਾਹੁੰਦੇ। ਤੁਸੀਂ ਇਸ ਲੈਵਲ ਤੇ ਕੀ ਕਹਿਣਾ ਚਾਹੋਗੇ?
ਇਹ ਤਾਂ ਦੁਖਾਂਤ ਵੀ ਹੈ ਸਾਡੇ ਕਿ ਜਿੰਨੇ ਸਾਡੇ ਚੰਗੇ ਕੀਰਤਨੀਏ ਨੇ, ਚਾਹੇ ਉਹ ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀਏ ਜਾਂ ਹੋਰ ਵੀ ਕੀਰਤਨੀਏ, ਬਾਹਰ ਜਾ ਕੇ ਸੈਟਲ ਹੋ ਰਹੇ ਆ। ਇਹਦੇ ਪਿੱਛੇ ਵਾਕਿਆ ਹੀ ਵਿਚਾਰ ਕਰਨ ਦੀ ਜਾਂ ਇੱਥੇ ਵੀ ਇੱਕ ਪੂਰਾ ਐਪੀਸੋਡ ਹੋ ਸਕਦਾ ਕਿ ਇਹ ਕਿਉਂ ਸੈਟਲ ਹੋ ਰਹੇ ਨੇ ਬਾਹਰ ਜਾ ਕੇ, ਕਿਉਂਕਿ ਅੱਜ ਹਰ ਇਨਸਾਨ ਇਨਸਿਕਿਉਰ ਆ, ਇਨਸਿਕਿਉਰਿਟੀ ਹੈਗੀ ਆ ਉਹਨਾਂ ਨੂੰ। ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਤੱਕ ਸਾਡਾ ਗਲਾ ਚੱਲਦਾ ਉਨੀ ਦੇਰ ਤੱਕ ਸੰਗਤ ਸੁਣਦੀ ਆ, ਤੇ ਜਦੋਂ ਪ੍ਰਚਾਰਕ ਦਾ ਜਿਹੜਾ ਬੁਢੇਪਾ ਹੈ ਨਾ ਜੀ, ਉਹ ਥੋੜ੍ਹਾ ਜਿਹਾ ਇਨਸਿਕਿਉਰ ਹੋ ਜਾਂਦਾ। ਕਈ ਕੀਰਤਨੀਏ ਸਾਡੇ ਸਾਹਮਣੇ ਮਿਸਾਲ ਸੀ ਕਿ ਜਿਨ੍ਹਾਂ ਦੇ ਬੁਢੇਪੇ ਦੇ ਵਿੱਚ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਇਸ ਕਰਕੇ ਉਹ ਥੋੜ੍ਹਾ ਜਿਹਾ ਮੈਨੂੰ, ਜਿੱਥੋਂ ਤੱਕ ਮੈਨੂੰ ਲੱਗਦਾ, ਆਪੋ ਆਪਣੀ ਵਿਚਾਰਧਾਰਾ ਵੈਸੇ, ਮੈਨੂੰ ਇਹ ਲੱਗਦਾ ਕਿ ਆਪਣੇ ਫਿਊਚਰ ਨੂੰ ਸੋਚਦਿਆਂ ਹੋਇਆ ਪ੍ਰਚਾਰਕ ਜਿਹੜਾ ਨਾ ਉਹ ਬਾਹਰ ਜਾ ਰਿਹਾ।
ਸੋ ਇਹਦਾ ਫਿਰ ਇੱਕ ਹੋਰ ਵੀ ਇੱਕ ਚੀਜ਼ ਨਿਕਲ ਕੇ ਸਾਹਮਣੇ ਆਈ ਕਿ ਇਹਦਾ ਮਤਲਬ ਜਿਹੜਾ ਕੀਰਤਨੀ ਹੈ ਜਾਂ ਪ੍ਰਚਾਰਕ ਹੈ, ਉਹਨੂੰ ਪ੍ਰਚਾਰ ਦੇ ਨਾਲ ਨਾਲ ਕਿਧਰੇ ਹੋਰ ਵੀ ਆਪਣਾ ਧਿਆਨ ਦੇਣਾ ਚਾਹੀਦਾ ਜਾਂ ਕੋਈ ਹੋਰ ਕਿਰਤ ਵੀ ਕਰਨੀ ਚਾਹੀਦੀ ਹੈ ਕੀਰਤਨ ਤੋਂ ਇਲਾਵਾ?
ਵੀਰ ਜੀ, ਦੇਖੋ, ਇਹ ਅੱਜ ਲੋਕਾਂ ਦੇ ਸਵਾਲ ਵੀ ਆਉਂਦੇ ਆ ਸਾਨੂੰ, ਬੜੇ ਫੋਨ ਵੀ ਆਉਂਦੇ ਆ ਕਿ ਕੀਰਤਨ ਨੂੰ ਤੁਸੀਂ ਕਿਰਤ ਕਿਉਂ ਬਣਾ ਲਿਆ?
ਹਾਂ, ਪਹਿਲੇ ਤਾਂ ਇਹੀ ਸਵਾਲ ਹੈ, ਮੇਰੇ ਕੋਲ ਹੀ ਸਵਾਲ ਲਿਖੇ ਹੋਏ ਆ ਲੋਕਾਂ ਦੇ,
ਹਾਂ, ਕਿਉਂਕਿ ਮੈਨੂੰ ਪਤਾ ਲੋਕਾਂ ਦੇ ਸਵਾਲ ਇਹੀ ਹੁੰਦੇ ਕਿ ਕੀਰਤਨ ਨੂੰ ਤੁਸੀਂ ਕਿਰਤ ਕਿਉਂ ਬਣਾਇਆ।
ਹਾਂਜੀ।
ਦੇਖੋ, ਕੀਰਤਨ ਕਿਰਤ ਹੀ ਆ।
ਅੱਛਾ ਜੀ।
ਲੋਕੀ ਸਮਝਦੇ ਕਿ ਇਹਨੂੰ ਤੁਸੀਂ ਪਾਰਟ ਟਾਈਮ ਰੱਖ ਕੇ ਤੇ ਮੇਨ ਕੰਮ ਕੋਈ ਹੋਰ ਕਰੋ। ਕੀਰਤਨ ਕਦੀ ਵੀ ਪਾਰਟ ਟਾਈਮ ਨਹੀਂ ਹੋ ਸਕਦਾ। ਜਿੰਨੀ ਕੀਰਤਨ ਦੇ ਵਿੱਚ ਮਿਹਨਤ ਲੱਗਦੀ ਹੈ, ਸੰਗਤ ਨਾਲ ਅਸੀਂ ਸਟੇਜ ਤੇ ਬੈਠਣਾ, ਉਹਦੀ ਜੋ ਤਿਆਰੀ ਕਰਨੀ ਹੈ, ਉਹ ਕਦੀ ਵੀ ਪਾਰਟ ਟਾਈਮ 'ਚ ਨਹੀਂ ਹੋ ਸਕਦੀ।
ਹੂੰ
ਤੇ ਅਸੀਂ ਤੇ ਸ਼ੁਕਰ ਕਰਦੇ ਕਿ ਮਹਾਰਾਜ ਨੇ ਸਾਡੀ ਕੀਰਤਨ ਨੂੰ ਸਾਡੀ ਕਿਰਤ ਬਣਾਇਆ, ਤੇ ਇਹ ਕੀਰਤਨ ਕਿਰਤ ਹੋਣਾ ਹੀ ਸਾਡੇ ਵੱਡੇ ਭਾਗ ਨੇ, ਤੇ ਇਹ ਕਦੀ ਵੀ ਪਾਰਟ ਟਾਈਮ 'ਚ ਨਹੀਂ ਹੋ ਸਕਦੀ।
ਹੂੰ
ਦੇਖੋ ਤੁਸੀਂ, ਮੈਂ ਤੁਹਾਨੂੰ ਜਦੋਂ ਅਸੀਂ ਲੁਧਿਆਣੇ ਆਏ ਤੁਹਾਨੂੰ ਵੀ ਸੁਣਦੇ ਹਾਂ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਪ੍ਰਚਾਰ ਅੱਜ ਫਿਲਮਾਂ ਦੇ ਰਾਹੀਂ ਕਰ ਰਹੇ ਹੋ। ਤੁਸੀਂ ਇੱਕ ਚੀਜ਼ ਦੱਸਿਓ ਕਿ ਜਦੋਂ ਦਾ ਤੁਸੀਂ ਫਿਲਮਾਂ ਵਾਲੇ ਪਾਸੇ ਧਿਆਨ ਦਿੱਤਾ, ਕੀਰਤਨ ਕਰ ਪਾਏ?
ਜੀ ਨਹੀਂ ਕਰ ਪਾਏ ਜੀ, ਕੀਰਤਨ ਛੁੱਟ ਗਿਆ।
ਹਾਂ, ਇਹੀ ਜਵਾਬ ਹੈ ਕਿ ਕਦੇ ਵੀ ਕੀਰਤਨ ਨੂੰ ਪਾਰਟ ਟਾਈਮ 'ਚ ਨਹੀਂ ਅਸੀਂ ਕਰ ਸਕਦੇ। ਇਹਦੇ 'ਚ ਬਹੁਤ ਮਿਹਨਤ ਆ, ਇਹਦੇ 'ਚ ਬਹੁਤ ਧਿਆਨ ਆ, ਇਹਦੇ 'ਚ ਬਹੁਤ ਲਗਨ ਦੇ ਨਾਲ ਸਾਨੂੰ ਸਟਰਗਲ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਅਸੀਂ ਸੰਗਤ ਦੇ ਸਾਹਮਣੇ ਕੀਰਤਨ ਕਰ ਪਾਉਂਦੇ। ਤੇ ਜੇ ਸਾਡੀ ਕਿਰਤ ਬਣ ਗਈ ਆ ਤੇ ਇਹਦੋਂ ਵੱਡੀ ਤੇ ਕੋਈ ਗੱਲ ਹੀ ਨਹੀਂ ਹੈ। ਇਸ ਕਰਕੇ ਇਹ ਕਿਰਤ ਬੜੀ ਸ਼ੁੱਧ ਕਿਰਤ ਆ ਸਾਡੀ, ਇਹ ਕੋਈ ਇਹਦੇ 'ਚ ਇਹ ਨਹੀਂ, ਸੰਗਤ ਇੱਕ ਇੱਕ ਰੁਪਈਆ ਜਿਹੜਾ ਸਾਨੂੰ ਦਿੰਦੀ ਹੈ ਉਹਦੇ 'ਚ ਬੜੀ ਭਾਵਨਾ ਸ਼ਰਧਾ ਹੁੰਦੀ ਹੈ। ਉਹ ਭਾਵਨਾ ਸ਼ਰਧਾ ਲੈ ਕੇ ਅਸੀਂ ਆਪਣੇ ਘਰੇ ਆਈ ਦੀ, ਉਹ ਸਾਡੀ ਕਿਰਤ ਦੇ ਵਿੱਚੋਂ ਸਾਡੇ ਬੱਚਿਆਂ ਨੂੰ ਰੋਜੀ ਰੋਟੀ ਮਿਲਦੀ ਆ ਤੇ ਬੜੀ ਸੁੱਚੀ ਕਿਰਤ ਹੈ ਇਹ। ਮੈਨੂੰ ਇਹਦੇ 'ਚ ਕੋਈ ਗਲਤ ਨਹੀਂ ਲੱਗਦਾ ਕਿ ਕੀਰਤਨ ਨੂੰ ਕਿਰਤ ਬਣਾਇਆ ਅਸੀਂ।
ਠੀਕ ਹੈ। ਤੇ ਇਹ ਜਿਵੇਂ ਅਕਸਰ ਲੋਕਾਂ ਦੇ ਸਵਾਲ ਆ, ਮੇਰੇ ਕੋਲ ਪੁੱਛਿਆ ਲੋਕਾਂ ਨੇ, ਜਿਵੇਂ ਤੁਸੀਂ ਕਿਹਾ ਕਿ ਕੀਰਤਨ ਹੈ ਨਾ, ਤੇ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਲੋਕ ਜਜਮੈਂਟਲ ਹੋ ਜਾਂਦੇ ਆ।
ਹੂੰ
ਜਿਵੇਂ ਪਰਿਵਾਰ ਵਜੋਂ ਮੈਂ ਗੱਲ ਕਰਦਾ ਕਿ ਲੋਕ ਅਕਸਰ ਕਹਿ ਦਿੰਦੇ ਆ ਕਿ ਜੀ ਉਹ ਫਲਾਣਾ ਰਾਗੀ ਜੱਥਾ ਹੈ, ਪਰ ਉਹਦਾ ਪਰਿਵਾਰ ਅੱਗੇ ਉੱਦਾਂ ਨਹੀਂ ਜੁੜਿਆ ਹੋਇਆ।
ਹੂੰ
ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹਰ ਬੰਦਾ ਆਪਣੇ ਕਰਮ ਲੈ ਕੇ ਆਉਂਦਾ, ਹਰ ਬੰਦਾ ਆਪਣੀ ਸੋਚ ਵੱਖਰੀ ਲੈ ਕੇ ਆਉਂਦਾ। ਸਾਡੀਆਂ ਜੇ ਉਂਗਲਾਂ ਵੀ ਮਹਾਰਾਜ ਨੇ ਬਣਾਈਆਂ ਨੇ ਤੇ ਪੰਜ ਇੱਕੋ ਜਿਹੀਆਂ ਨਹੀਂ ਬਣਾਈਆਂ। ਇਹਦੇ ਵਿੱਚ ਅਸੀਂ ਪ੍ਰਚਾਰਕ ਜਿਹੜਾ ਬਾਹਰ ਪ੍ਰਚਾਰ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਉਹ ਘਰ 'ਚ ਪ੍ਰਚਾਰ ਨਹੀਂ ਕਰਦਾ, ਪਰ ਪ੍ਰਚਾਰ ਵੀ ਅਸੀਂ ਸਟੇਜਾਂ ਤੇ ਜਦੋਂ ਜਾ ਕੇ ਕਰਕੇ ਬੇਨਤੀ ਕਰਦੇ ਹਾਂ, ਨਾ ਕਿ ਉਹਨਾਂ ਨੂੰ ਹੁਕਮ ਕਰੀਦਾ, ਨਾ ਉਹਨਾਂ ਨਾਲ ਧੱਕਾ ਕਰੀਦਾ ਬਾਈ ਜੀ ਕਿ ਤੁਸੀਂ ਸਿੱਖੀ ਦੇ ਵਿੱਚ ਆਓ, ਬਾਣੀ ਨਾਲ ਜੁੜੋ।
ਹੂੰ ਹੂੰ ਹੂੰ
ਸਾਡਾ ਸੇਮ ਪਰਿਵਾਰ ਦੇ ਵਿੱਚ ਵੀ ਇਦਾਂ ਹੀ ਹੁੰਦਾ ਕਿ ਅਸੀਂ ਵੀ ਕਹੀਦਾ ਹੀ ਉਹਨਾਂ ਨੂੰ ਆ ਕੇ ਕਿ ਦੇਖੋ, ਅਸੀਂ ਸਿਧਾਂਤ ਦੇ ਸਕਦੇ ਹਾਂ ਕਿ ਸਿੱਖੀ ਦਾ ਸਿਧਾਂਤ ਇਹ ਹੈ, ਸਿੱਖੀ ਇਹ ਹੈ, ਗੁਰਬਾਣੀ ਇਹ, ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਇਹ ਹੈ।
ਹੂੰ ਹੂੰ ਹੂੰ
ਇਹ ਚੀਜ਼ਾਂ ਦੱਸਦੇ ਹਾਂ ਅਸੀਂ, ਆਪਣੇ ਪਰਿਵਾਰ ਨੂੰ ਵੀ ਦੱਸੀਦਾ।
ਹੂੰ ਹੂੰ
ਪਰ ਹੁਣ ਜੁੜਨਾ ਨਾ ਜੁੜਨਾ ਇੱਕ ਤੇ ਉਹਦੇ ਕਰਮਾਂ ਤੇ ਹੋਏਗਾ ਕਿ ਸਿੱਖੀ, ਦੂਜੀ ਗੱਲ ਇਹ ਕਿ ਉਹ ਆਪਣੇ ਵਿਚਾਰ ਲੈ ਕੇ ਪੈਦਾ ਹੋਇਆ, ਉਹਨੇ ਆਪਣੇ ਤਰਕ ਰੱਖਣੇ, ਉਹਨੇ ਆਪਣੇ ਹਿਸਾਬ ਦੇ ਨਾਲ ਚੱਲਣਾ। ਦੇਖੋ, ਕੋਈ ਵੀ ਪ੍ਰਚਾਰਕ ਇਹ ਨਹੀਂ ਚਾਹੁੰਦਾ ਕਿ ਉਹਦਾ ਬੱਚਾ ਗੁਰਸਿੱਖ ਨਾ ਹੋਵੇ, ਜਾਂ ਚਾਹੁੰਦਾ ਕਿ ਮੇਰੇ ਨਾਲੋਂ ਵੀ ਵੱਧ ਗੁਰਸਿੱਖ ਤੇ ਚੜ੍ਹਦੀ ਕਲਾ ਵਾਲਾ ਜੀਵਨ ਵਾਲਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜਾਇਜ਼।
ਹਰ ਪ੍ਰਚਾਰਕ ਦੀ ਇੱਛਾ ਹੁੰਦੀ ਹੈ।
ਹੂੰ
ਹੁਣ ਜੇ ਆਪਾਂ ਆਪਣੇ ਗੁਰੂ ਸਾਹਿਬਾਨ ਤੋਂ ਲਾ ਲਈਏ, ਸ਼੍ਰੀ ਚੰਦ ਮਹਾਰਾਜ ਨੇ, ਮਹਾਰਾਜ ਸਾਰੀ ਜ਼ਿੰਦਗੀ ਚਾਰ ਉਦਾਸੀਆਂ ਦੇ ਵਿੱਚ ਉਹ ਇਸ ਪਖੰਡਵਾਦ ਦਾ ਵਿਰੋਧ ਕਰਦੇ ਰਹੇ, ਪਰ ਘਰ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ, ਉਹਨਾਂ ਨੇ ਉਦਾਸੀ, ਮਹਾਰਾਜ ਨੇ ਉਹਨਾਂ ਨੂੰ ਡੰਡੇ ਤੇ ਨਹੀਂ ਮਾਰੇ, ਸਮਝਾਇਆ ਸੀ ਕਿ ਇਹ ਰਾਹ ਜਿਹੜਾ ਇਹ ਸਿੱਖੀ ਦਾ ਰਾਹ ਨਹੀਂ ਹੈ।
ਹੂੰ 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 ਸਿੱਖੀ ਦਾ ਰਾਹ ਨਹੀਂ ਹੈ, ਸਿੱਖੀ ਦਾ ਰਾਹ ਨਹੀਂ ਹੈ। ਹੂੰ
ਪਰ ਮਹਾਰਾਜ ਨੇ ਧੱਕਾ ਤਾਂ ਨਹੀਂ ਕੀਤਾ ਨਾ।
ਹੂੰ
ਮਹਾਰਾਜ ਨੇ ਕਿਹਾ ਤੁਹਾਡੀ ਆਪਣੀ ਵਿਚਾਰਧਾਰਾ ਹੈ, ਜੇ ਤੁਸੀਂ ਇਹ ਲੈ ਕੇ ਤੁਰਨਾ ਤੁਹਾਡੀ ਆਪਣੀ ਮੌਜ ਹੈ।
ਹੂੰ ਹੂੰ
ਇਸ ਕਰਕੇ ਮੈਨੂੰ ਇਹ ਬਹੁਤ ਗਲਤ ਲੱਗਦਾ ਕਿ ਜਦੋਂ ਪ੍ਰਚਾਰਕਾਂ ਦੇ ਪਰਿਵਾਰਾਂ ਨੂੰ ਟਾਰਗੇਟ ਕੀਤਾ ਜਾਂਦਾ ਕਿ ਫਲਾਣੇ ਦਾ ਪ੍ਰਚਾਰਕ ਸੀ, ਉਹਦੇ ਬੱਚੇ ਨੇ ਵਾਲ ਕਟਾ ਤੇ ਜਾਂ ਉਹ ਗੁਰਸਿੱਖ ਨਹੀਂ ਹੋਇਆ, ਜਾਂ
ਹੂੰ
ਇਹਦਾ ਸਭ ਤੋਂ ਵੱਡਾ ਦੁੱਖ ਜਿਹੜਾ ਹੁੰਦਾ ਨਾ, ਉਹ ਪ੍ਰਚਾਰਕ ਨੂੰ ਖੁਦ ਨੂੰ ਹੁੰਦਾ ਕਿ ਉਹਦਾ ਬੱਚਾ ਗੁਰਸਿੱਖ ਨਹੀਂ ਬਣ ਸਕਿਆ।
ਹੂੰ
ਉਹ ਤੇ ਪਹਿਲੋਂ ਟਰਾਮਾ ਦੇ ਵਿੱਚ ਹੁੰਦਾ ਇਹ ਚੀਜ਼ ਨੂੰ ਲੈ ਕੇ, ਤੇ ਸੰਗਤ ਨੂੰ ਇਹ ਚੀਜ਼ ਨਾਲ ਸਾਥ ਦੇਣਾ ਚਾਹੀਦਾ।
ਬਿਲਕੁਲ।
ਨਾ ਕਿ ਉਹਦੇ ਤੋਂ ਹੋਰ ਪ੍ਰੈਸ਼ਰ ਪਾ ਕੇ ਉਹਨੂੰ ਹੋਰ ਐਸੀਆਂ ਗੱਲਾਂ ਕਰਕੇ ਉਹਨੂੰ ਡੀਮੋਟੀਵੇਟ ਕਰ ਦੇਣ ਕਿ ਉਹ ਵੀ ਬੰਦਾ ਸੋਚੇ ਕਿ ਮੈਂ ਪ੍ਰਚਾਰਕ ਬਣਿਆ ਹੀ ਕਿਉਂ ਫਿਰ।
ਵੈਸੇ ਮੈਂ ਨਾ ਤੁਹਾਡੀ ਇਹੀ ਗੱਲ, ਕਿਉਂਕਿ ਇਹ ਗੱਲ ਕਦੀ ਪਰ ਸੋਚੀ ਨਹੀਂ, ਕਦੀ ਵਿਚਾਰੀ ਨਹੀਂ। ਸਾਨੂੰ ਜਦ ਵੀ ਕਿਤੇ ਦੇਖਣ ਨੂੰ ਮਿਲਦਾ ਕਿ ਫਲਾਣਾ ਪ੍ਰਚਾਰਕ ਹੈ ਜੀ, ਉਹਦੇ ਬੱਚੇ ਨੇ ਕੇਸ ਕਤਲ ਕਰ ਦਿੱਤਾ, ਅਸੀਂ ਮਿੰਟ 'ਚ ਕਮੈਂਟ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਵੀ ਸਾਂਭ ਨਹੀਂ ਪਾਇਆ।
ਹਾਂ, ਕਿਹੜਾ ਪ੍ਰਚਾਰਕ ਚਾਹੂਗਾ ਕਿ ਉਹਦਾ ਬੱਚਾ ਕੇਸ ਕਤਲ ਕਰ ਦੇ? ਕੋਈ ਵੀ ਨਹੀਂ ਚਾਹੁੰਦਾ। ਉਹ ਪੂਰੀ ਵਾਹ ਲਾਉਂਦਾ, ਕੋਸ਼ਿਸ਼ ਕਰਦਾ ਕਿ ਉਹਦਾ ਬੱਚਾ ਗੁਰਸਿੱਖ ਬਣੇ।
ਹੂੰ
ਮੈਂ ਪਹਿਲੋਂ ਕਿਹਾ ਕਿ ਆਪੋ ਆਪਣੀ ਵਿਚਾਰਧਾਰਾ ਲੈ ਕੇ ਬੱਚਾ ਪੈਦਾ ਹੁੰਦਾ, ਪਰ ਪ੍ਰਚਾਰਕ ਹਮੇਸ਼ਾ ਹੀ ਕੋਸ਼ਿਸ਼ ਕਰਦਾ। ਪਰ ਸਭ ਤੋਂ ਵੱਡਾ ਦੁਖਾਂਤ ਹੀ ਇਹ ਹੁੰਦਾ ਕਿ ਜਦੋਂ ਉਸ ਪ੍ਰਚਾਰਕ ਦਾ ਸਾਥ ਸੰਗਤ ਵੀ ਨਹੀਂ ਦਿੰਦੀ।
ਹੂੰ
ਉਦੋਂ ਪ੍ਰਚਾਰਕ ਤੁਹਾਡੇ ਲਈ ਪ੍ਰਚਾਰ ਕਰ ਰਿਹਾ, ਗੁਰਬਾਣੀ ਦਾ ਪ੍ਰਚਾਰ ਕਰ ਰਿਹਾ, ਸਿੱਖੀ ਦਾ ਪ੍ਰਚਾਰ। ਜੇ ਉਹ ਪ੍ਰਚਾਰਕ ਗਲਤ ਹੋਵੇ, ਜੇ ਉਹਦੇ 'ਚ ਕਮੀ ਆ, ਤੁਸੀਂ ਉਹਨੂੰ ਜਿੱਥੇ ਮਰਜ਼ੀ ਖੜਾ ਕੇ ਸਵਾਲ ਪੁੱਛ ਸਕਦੇ ਹੋ।
ਹੂੰ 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 ਉਹ ਜ਼ਿੰਮੇਵਾਰ ਹੈ,
ਉਹ ਜ਼ਿੰਮੇਵਾਰ ਆ, ਉਹ ਤੁਹਾਡੇ 'ਚ ਆ ਕੇ ਪ੍ਰਚਾਰ ਕਰਦਾ, ਉਹ ਜਿਹੜੀਆਂ ਗੱਲਾਂ ਕਰ ਰਿਹਾ, ਜੇ ਉਹਦੇ ਤੇ ਖਰਾ ਨਹੀਂ ਉਤਰ ਰਿਹਾ, ਪ੍ਰਚਾਰਕ ਜ਼ਿੰਮੇਵਾਰ।
ਹੂੰ ਹੂੰ ਹੂੰ
ਪਰ ਮੈਂ ਫਿਰ ਉਹੀ ਗੱਲ ਕਰਦਾ ਕਿ ਪ੍ਰਚਾਰਕ ਖੁਦ ਕਦੀ ਵੀ ਨਹੀਂ ਚਾਹੇਗਾ ਕਿ ਉਹਦਾ ਪਰਿਵਾਰ ਗੁਰਸਿੱਖ ਨਾ ਹੋਵੇ।
ਹੂੰ
ਪਰ ਇੱਥੇ ਪ੍ਰਚਾਰਕ ਜਿਹੜਾ ਸਿਰਫ ਕਦੀ ਵੀ ਜ਼ਿੰਮੇਵਾਰ ਨਹੀਂ ਹੋ ਸਕਦਾ, ਕਿਉਂਕਿ ਅਸੀਂ ਬੜੀ ਛੇਤੀ ਜ਼ਿੰਮੇਵਾਰ ਠਹਿਰਾ ਦਿੰਦੇ ਕਿ ਫਲਾਣਾ ਸਿੰਘ ਸੀ, ਗ੍ਰੰਥੀ ਸਿੰਘ ਸੀ, ਕਥਾਵਾਚਕ ਸੀ, ਕੀਰਤਨੀਆ ਸਿੰਘ ਸੀ, ਉਹਦੇ ਬੱਚੇ ਅੱਗੇ ਗੁਰਸਿੱਖ ਨਹੀਂ ਬਣ ਸਕੇ।
ਹੂੰ
ਇਹਦੇ ਵਿੱਚ ਊਣਤਾਈ ਪ੍ਰਚਾਰਕ ਦੀ ਨਹੀਂ ਹੁੰਦੀ।
ਹੂੰ ਹੂੰ ਕਿਧਰੇ ਇਸੇ ਕਰਕੇ ਤਾਂ ਨਹੀਂ, ਕਿਉਂਕਿ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਵੀ ਸਵਾਲ ਮੇਰੇ ਕੋਲ ਵੀ ਇੱਕ ਅੱਜ ਆਇਆ ਕਿ ਪ੍ਰਚਾਰਕ ਦੇ ਬੱਚੇ ਅੱਗੇ ਕੀਰਤਨ ਨਹੀਂ ਕਰ ਰਹੇ, ਜਾਂ ਜਿਹੜਾ ਬੜਾ ਚੰਗਾ ਕੀਰਤਨੀ ਹੈ ਉਹਦਾ ਬੇਟਾ ਜਾਂ ਪਰਿਵਾਰ ਅੱਗੇ ਕੀਰਤਨ ਨਹੀਂ ਕਰ ਰਿਹਾ, ਉਹ ਕਿਧਰੇ ਕਾਰਨ ਹੈ ਵੀ ਕੁਝ ਹੋ ਸਕਦਾ।
ਇਹ ਹਾਂ ਬਿਲਕੁਲ, ਬਹੁਤ ਸਹੀ ਸਵਾਲ ਆ। ਥੋੜ੍ਹਾ ਚਿਰ ਹੀ ਪਹਿਲਾਂ ਨਾ ਇੱਕ ਜਬਲਪੁਰ ਦੇ ਵਿੱਚ ਇੱਕ ਕਾਨਫਰੰਸ ਹੋਈ, ਜਿੰਨੀਆਂ ਸਿੰਘ ਸਭਾਵਾਂ ਸੀ ਨਾ ਉੱਥੇ ਇਕੱਠੀਆਂ ਹੋਈਆਂ ਸੀ ਤੇ ਪ੍ਰਚਾਰਕਾਂ ਵੱਲੋਂ ਉਹਨਾਂ ਨੇ ਮੈਨੂੰ ਬੁਲਾ ਲਿਆ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਕਿ ਦੇਖੋ ਪ੍ਰਚਾਰਕਾਂ ਦੇ ਪ੍ਰਬੰਧਕਾਂ ਦੀ ਥੋੜ੍ਹੀ ਘੱਟ ਹੀ ਬਣਦੀ ਹੈ, ਮੈਨੂੰ ਨਾ ਹੀ ਬੁਲਾਓ। ਪਰ ਉਹ ਬਹੁਤ ਸੂਝਵਾਨ ਸੱਜਣ ਸੀ ਜਿੰਨੇ ਵੀ ਸਾਰੇ ਬੈਠੇ ਸੀ।
ਹੂੰ
ਮੈਂ ਉੱਥੇ ਵੀ ਇਹੀ ਗੱਲ ਕਹੀ ਸੀ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਦੇਖੋ ਤੁਸੀਂ ਜਦੋਂ ਘੋਖ ਕਰੋਗੇ ਨਾ ਕਿ ਪ੍ਰਚਾਰਕ ਕਿੱਥੋਂ ਪੈਦਾ ਹੋ ਰਿਹਾ ਅੱਜ ਦੀ ਡੇਟ ਦੇ ਵਿੱਚ, ਪ੍ਰਚਾਰਕ ਮਜਬੂਰੀ ਤੋਂ ਪੈਦਾ ਹੋ ਰਿਹਾ, ਸ਼ੌਂਕ ਨਾਲ ਨਹੀਂ। ਤੁਸੀਂ ਅੱਜ ਜਿੰਨੇ ਵੀ ਕਾਲਜ ਨੇ, ਸਿੱਖ ਮਿਸ਼ਨਰੀ ਕਾਲਜ ਹੋ ਗਿਆ, ਟਕਸਾਲ ਹੋ ਗਈ, ਤੁਸੀਂ ਦੇਖੋਗੇ ਗਰੀਬ ਤੋਂ ਗਰੀਬ ਘਰ ਦਾ ਬੱਚਾ ਉੱਥੇ ਪ੍ਰਚਾਰਕ ਬਣਨ ਲਈ ਆ ਰਿਹਾ।
ਹੂੰ ਹੂੰ
ਕਿਸੇ ਪ੍ਰਧਾਨ ਨੇ ਅੱਜ ਤੱਕ ਆਪਣੇ ਬੱਚੇ ਨੂੰ ਪ੍ਰਚਾਰਕ ਨਹੀਂ ਬਣਾਇਆ, ਕਿਸੇ ਸਕੱਤਰ ਨੇ ਅੱਜ ਤੱਕ ਆਪਣੇ ਬੱਚੇ ਨੂੰ ਗ੍ਰੰਥੀ ਨਹੀਂ ਬਣਾਇਆ।
ਹੂੰ
ਇਹਦਾ ਮਤਲਬ ਕਿ ਅਜੇ ਵੀ ਅਸੀਂ ਜਿਹੜਾ ਪ੍ਰਚਾਰਕਾਂ ਦਾ ਲੈਵਲ ਆ ਨਾ, ਉਹ ਅਸੀਂ ਥੱਲੇ ਵਾਲਾ ਹੀ ਸਮਝਦੇ ਹਾਂ।
ਤੁਸੀਂ ਆਪਣੇ ਘਰਾਂ ਦੇ ਵਿੱਚ ਦੇਖੀਏ, ਮੈਂ ਉੱਥੇ ਸਾਰੇ ਬੈਠੇ ਸੀ ਤੇ ਮੈਂ ਕਿਹਾ ਸੀ ਕਿ ਉਹ ਹੱਥ ਖੜੇ ਕਰੋ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਡਾਕਟਰ ਬਣਾਇਆ, ਤੇ 50% ਹੱਥ ਖੜੇ ਹੋ ਗਏ। ਮੈਂ ਕਿਹਾ ਹੁਣ ਉਹ ਹੱਥ ਖੜੇ ਕਰਿਓ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇੰਜੀਨੀਅਰ ਬਣਾਇਆ, 50% ਫੇਰ ਖੜੇ ਹੋ ਗਏ। ਮੈਂ ਕਿਹਾ ਜੀ ਹੁਣ ਉਹ ਮਾਈ ਦਾ ਲਾਲ ਹੱਥ ਖੜਾ ਕਰੇ ਇਹਨਾਂ ਪ੍ਰਬੰਧਕਾਂ ਦੇ ਵਿੱਚੋਂ ਜਿਨ੍ਹੇ ਆਪਣੇ ਬੱਚੇ ਨੂੰ ਪ੍ਰਚਾਰਕ ਬਣਾਇਆ ਹੋਵੇ। ਇੱਕ ਵੀ ਹੱਥ ਖੜਾ ਨਹੀਂ ਸੀ। ਮੈਂ ਫਿਰ ਸਵਾਲ ਕੀਤਾ ਸੀ, ਤੁਸੀਂ ਪ੍ਰਚਾਰਕਾਂ ਦੇ ਲੈਵਲ ਨੂੰ ਕੀ ਸਮਝਦੇ ਹੋ? ਇਹਦਾ ਮਤਲਬ ਆ ਕਿ ਤੁਸੀਂ ਸਾਨੂੰ ਕਿਸੇ ਕੈਟਾਗਰੀ 'ਚ ਅਜੇ ਪ੍ਰਚਾਰਕ ਲੈਵਲ ਨੂੰ ਸਮਝਦੇ ਨਹੀਂ, ਕਿ ਤੁਸੀਂ ਆਪਣੀ ਕਦੀ ਸੋਚ ਰੱਖੀ ਹੋਵੇ। ਅੱਜ 3 ਬੱਚੇ ਸਾਡੇ ਘਰ 'ਚ ਪੈਦਾ ਹੋਏ, ਚੰਗਾ ਬਿਜ਼ਨਸਮੈਨ ਬੰਦਾ, ਉਹ ਇਹ ਤਾਂ ਸੋਚ ਲੂਗਾ ਕਿ ਇਹਨੂੰ ਬਿਜ਼ਨਸ ਕਰਾਵਾਂਗੇ, ਇਹਨੂੰ ਡਾਕਟਰ ਬਣਾਵਾਂਗੇ, ਇਹਨੂੰ ਬਾਹਰ ਭੇਜਾਂਗੇ, ਪਰ ਕਦੀ ਵੀ ਸੋਚ ਨਹੀਂ ਆਈ ਹੋਊਗੀ ਕਿ ਮੈਂ ਆਪਣੇ ਬੱਚੇ ਨੂੰ ਗ੍ਰੰਥੀ ਸਿੰਘ ਬਣਾਵਾਂ ਜਾਂ ਪ੍ਰਚਾਰਕ ਬਣਾਵਾਂ।
ਹੂੰ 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 ਜਾਂ ਪ੍ਰਚਾਰਕ ਬਿਲਕੁਲ ਠੀਕ ਹੈ।
ਇਹ ਕਿਉਂਕਿ ਸਾਡੇ ਬੱਚੇ ਜਿੱਦਾਂ ਪ੍ਰਚਾਰਕਾਂ ਦੇ ਬੱਚੇ, ਉਹ ਦੇਖਦੇ ਆ ਸਾਡੀਆਂ ਜਦੋਂ ਅਸੀਂ ਸਟਰਗਲ ਕਰਦੇ ਆ, ਗੁਰਦੁਆਰਾ ਸਾਹਿਬ 'ਚ ਡਿਊਟੀਆਂ ਕਰਦੇ ਆ, ਕਿ ਇਹਨਾਂ ਨਾਲ ਜਿਹੜਾ ਬਿਹੇਵ ਉੱਪਰੋਂ ਉੱਪਰੋਂ ਵਜ਼ੀਰ ਕਹਿਣਾ, ਜਿੱਦਾਂ ਤੁਸੀਂ ਕਿਹਾ ਨਾ ਗੱਲਵਕੜੀ ਕਿ ਉੱਪਰੋਂ ਉੱਪਰੋਂ ਪੈਂਦੀ, ਵਿਚਾਰਾਂ ਦੀ ਨਹੀਂ ਪੈਂਦੀ। ਇਹ ਪ੍ਰਚਾਰਕਾਂ ਨੂੰ ਵੀ ਉੱਪਰੋਂ ਉੱਪਰੋਂ ਵਜ਼ੀਰ ਕਹਿੰਦੇ ਆ, ਵਜ਼ੀਰ ਮੰਨਦੇ ਨਹੀਂ।
ਸੋ ਇਹਦੇ ਪਿੱਛੇ ਫਿਰ ਤੁਹਾਨੂੰ ਕੀ ਲੱਗਦਾ ਕਿ ਕੌਣ ਲੋਕ ਜ਼ਿੰਮੇਵਾਰ ਹੈ? ਕਿ ਮਤਲਬ ਆਪਾਂ ਲੱਗਦਾ ਕਿ ਵੀ ਜਿਵੇਂ ਗੁਰਦੁਆਰਿਆਂ ਵਿੱਚ ਉਹਨਾਂ ਨੂੰ ਉਹ ਵਾਲਾ ਰੁਤਬਾ ਨਹੀਂ ਮਿਲ ਪਾਉਂਦਾ, ਸੋ ਕਿਧਰੇ ਨਾ ਕਿਧਰੇ ਕੋਈ ਜ਼ਿੰਮੇਵਾਰ ਤਾਂ ਹੈ।
ਦੇਖੋ, ਇਹ ਸ਼ੁਰੂ ਤੋਂ ਵਿੱਚੋਂ ਹੀ ਨਾ ਜਦੋਂ ਇਹ ਬਣਤਰ ਬਣੀ ਆ, ਦੇਖੋ ਮੈਂ ਅੱਜ ਕਿਸੇ ਪ੍ਰਬੰਧਕ ਨੂੰ ਕਹਾਂ ਕਿ ਉਹ ਜ਼ਿੰਮੇਵਾਰ ਨੇ, ਇਹ ਸ਼ੁਰੂ ਤੋਂ ਢਾਂਚਾ ਹੀ ਜਿਹੜਾ ਨਾ ਸਾਡਾ ਇੱਕ ਸਟਰਕਚਰ ਜਿਹੜਾ ਨਾ ਉਹ ਵਿਗੜਿਆ ਹੋਇਆ।
ਢਾਂਚਾ ਦਾ ਬਣ ਗਿਆ। ਹੂੰ
ਅਸੀਂ ਕ੍ਰਾਈਟੇਰੀਆ ਨਹੀਂ ਰੱਖਿਆ ਹੋਇਆ। ਅੱਜ ਮੰਨ ਲਓ ਜੇ ਕਿਸੇ ਨੇ ਆਫੀਸਰ ਬਣਨਾ ਨਾ, ਉਹਦਾ ਪੈਮਾਨਾ ਬਣਾਇਆ ਗਿਆ ਕਿ ਇੰਨਾ ਪੜ੍ਹਿਆ ਹੋਣਾ ਚਾਹੀਦਾ, ਆਹ ਇਹਨੇ ਕੋਰਸ ਕੀਤਾ ਹੋਣਾ ਚਾਹੀਦਾ, ਫਿਜ਼ੀਕਲੀ ਇਹਦੇ ਪੂਰੇ ਟੈਸਟ ਹੁੰਦੇ ਆ, ਉਹਨੂੰ ਫੇਰ ਜਾ ਕੇ ਉਹ ਜੌਬ ਮਿਲਦੀ ਆ।
ਹੂੰ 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 ਹੂੰ
ਅੱਜ ਪ੍ਰਚਾਰਕ ਬਣਨ ਲਈ ਕੋਈ ਕ੍ਰਾਈਟੇਰੀਆ ਬਣਾਇਆ ਹੀ ਨਹੀਂ ਗਿਆ।
ਹੂੰ
ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਬੈਠੇ ਸੀ ਸਾਰੇ, ਮੈਂ ਜਦੋਂ ਜਬਲਪੁਰ ਦੀ ਗੱਲ ਦੱਸਦਾ, ਮੈਂ ਉਹਨਾਂ ਨੂੰ ਸੌਰੀ ਵਿੱਚ ਇੱਕ ਗੱਲ ਆ ਗਈ ਕਿ ਉਹਨਾਂ ਨੂੰ ਮੈਂ ਇਹ ਗੱਲ ਕਹੀ ਸੀ ਕਿ ਤੁਸੀਂ ਪ੍ਰਚਾਰਕ ਬਣਾਉਣ ਲਈ ਬਹੁਤ ਕਾਲਜ ਖੋਲ੍ਹੇ, ਬਹੁਤ ਵਧੀਆ ਗੱਲ ਹੈ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਕਿ ਬੜੀ ਬੜੀ ਜਗ੍ਹਾ ਜਗ੍ਹਾ ਪ੍ਰਚਾਰਕ ਬਣਾਉਣ ਲਈ ਤੁਸੀਂ ਕਾਲਜ ਖੋਲ੍ਹੇ, ਸ਼ਲਾਘਾਯੋਗ ਉਪਰਾਲਾ।
ਹੂੰ
ਮੈਂ ਕਿਹਾ ਇਹ ਦੱਸੋ ਕਿ ਜਿੰਨੇ ਉਸ ਗੁਰਦੁਆਰੇ ਦਾ ਪ੍ਰਬੰਧ ਚਲਾਉਣਾ, ਕਮੇਟੀ ਮੈਂਬਰ, ਪ੍ਰਧਾਨ, ਸਕੱਤਰ, ਕੀ ਤੁਸੀਂ ਉਹ ਬਣਾਉਣ ਵਾਸਤੇ ਵੀ ਕਦੀ ਕਾਲਜ ਖੋਲ੍ਹੇ?
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵੱਡੀ ਗੱਲ ਹੈ ਜਿਹਦੇ ਵੱਲ ਕਦੇ ਧਿਆਨ ਹੀ ਨਹੀਂ ਸੀ ਕੀਤਾ।
ਦੇਖੋ, ਪ੍ਰਚਾਰਕ ਤੇ ਪ੍ਰਬੰਧਕ ਦੋ ਜਾਣੇ ਮਿਲ ਕੇ ਪ੍ਰਚਾਰ ਕਰਦੇ ਆ।
ਹੂੰ
ਜਿਹੜੇ ਗੁਰਦੁਆਰੇ ਦਾ ਪ੍ਰਬੰਧ ਸਾਂਭ ਰਹੇ ਆ, ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਉਹਨਾਂ ਦੀ।
ਹੂੰ
ਉਹ ਛੋਟੀ ਜ਼ਿੰਮੇਵਾਰੀ ਨਹੀਂ ਆ, ਬਹੁਤ ਵੱਡੀ ਜ਼ਿੰਮੇਵਾਰੀ ਲੈ ਕੇ ਉੱਪਰ ਪ੍ਰਧਾਨ ਬਣਦੇ ਆ, ਉਹ ਸਕੱਤਰ ਬਣਦੇ ਆ, ਜਾਂ ਜੋ ਵੀ ਸੇਵਾ ਕਰਦੇ ਆ, ਬਹੁਤ ਵੱਡੀ ਜ਼ਿੰਮੇਵਾਰੀ ਉਸ ਏਰੀਏ ਪ੍ਰਤੀ ਹੋ ਜਾਂਦੀ ਉਹਨਾਂ ਦੀ।
ਹੂੰ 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 ਹੂੰ
ਤੇ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਕਿ ਇਹ ਪੈਮਾਨਾ ਕੀ ਆ ਕਮੇਟੀ ਚੁਣਨ ਦਾ ਜਾਂ ਪ੍ਰਬੰਧਕ ਬਣਨ ਦਾ ਜਾਂ ਮੈਂਬਰ ਬਣਨ ਦਾ, ਕੀ ਪੈਮਾਨਾ ਰੱਖਿਆ ਤੁਸੀਂ ਕਿ ਉਹਦੀ ਕਿੰਨੀ ਮਤਲਬ ਐਜੂਕੇਸ਼ਨ ਕਿੰਨੀ ਹੋਣੀ ਚਾਹੀਦੀ ਹੈ, ਕਿ ਉਹਨੇ ਗੁਰਬਾਣੀ ਦੀ ਪੂਰੀ ਸੰਥਿਆ ਲਈ ਹੈ, ਉਹਦੀ ਲਾਈਫ ਕਿੱਦਾਂ ਦਾ, ਉਹਦਾ ਕਿਰਦਾਰ ਕਿੱਦਾਂ ਦਾ,
ਲਾਈਫ ਕਿੱਦਾਂ ਦੀ, ਔਰ ਇੱਕ ਕਿਰਤ ਕੀ ਹੈ, ਕਿਰਦਾਰ ਕੀ ਹੈ, ਬੜਾ ਮੈਟਰ ਕਰਦਾ ਚੀਜ਼ ਦਾ।
ਕੀ ਤੁਸੀਂ ਉਹ ਪੈਮਾਨਾ ਰੱਖਿਆ ਪ੍ਰਧਾਨ ਬਣਾਉਣ ਲਈ? ਜਿੰਨੇ ਪ੍ਰਚਾਰਕ ਨੂੰ ਸਿਲੈਕਟ ਕਰਨਾ,
ਬਹੁਤ ਵੱਡੀ ਗੱਲ ਹੈ ਜਿਹਦੇ ਵੱਲ ਸ਼ਾਇਦ ਆਪਾਂ ਧਿਆਨ ਹੀ ਨਹੀਂ ਕੀਤਾ।
ਜਿੰਨੇ ਪ੍ਰਚਾਰਕ ਨੂੰ ਸਿਲੈਕਟ ਕਰਨਾ, ਉਹਦਾ ਜੀਵਨ ਕਿੱਡਾ ਵੱਡਾ ਹੋਣਾ ਚਾਹੀਦਾ।
ਮੈਂ ਨਾ ਇੱਕ ਬੜੀ ਵਧੀਆ ਗੱਲ ਇੱਕ ਐਸੀ ਇੰਟਰਵਿਊ ਕੇ ਕੀਤੀ ਸੀ ਤੇ ਉਹਨਾਂ ਨੇ ਇੱਕ ਬੜੀ ਪਿਆਰੀ ਮੈਨੂੰ ਗੱਲ ਕਹੀ ਹੈ। ਉਹ ਕਹਿੰਦੇ ਸੀ ਹਰਾਮ ਦੇ ਪੈਸੇ ਤੋਂ ਨਾ ਹਰਾਮ ਹੀ ਪੈਦਾ ਹੋਏਗਾ।
ਵਾਹ ਵਾਹ, ਬਹੁਤ ਬਹੁਤ ਵੱਡੀ ਤੇ ਡੂੰਘੀ ਗੱਲ ਹੈ।
ਉਹ ਬੜੀ ਪਿਆਰੀ ਗੱਲ ਉਹਨਾਂ ਨੇ ਕਹੀ ਸੀ ਕਿ ਵੀ ਹਰਾਮ ਦੇ ਪੈਸੇ ਤੋਂ ਹਰਾਮ ਪੈਦਾ ਹੋ ਸਕਦਾ, ਹਰਾਮ ਦੇ ਪੈਸੇ ਤੋਂ ਹਲਾਲ ਨਹੀਂ ਪੈਦਾ ਹੋ ਸਕਦਾ।
ਹਾਂ, ਹਲਾਲ ਨਹੀਂ ਪੈਸਾ, ਬਿਲਕੁਲ ਬਿਲਕੁਲ।
ਸੋ ਇਹ ਇੱਕ ਬੜੀ ਵੱਡੀ ਗੱਲ ਹੈ ਕਿ ਜੇ ਕੋਈ ਪ੍ਰਬੰਧਕ ਹੈ ਜਿਹਦੇ ਮਾਈਂਡ ਵਿੱਚ ਵੀ ਹਰਾਮ ਹੈ ਜਾਂ ਜਿਹਦੀ ਕਿਰਤ ਵੀ ਹਰਾਮ ਹੈ, ਉਹ ਅੱਗੇ ਹਲਾਲ ਕਿਵੇਂ ਗੁਰਦੁਆਰੇ ਵਿੱਚ ਲਿਆ ਸਕਦਾ ਹੈ?
ਹਾਂ, ਦੇਖੋ, ਜਿਹੜਾ ਤਾਂ ਸੇਵਾ ਦੀ ਭਾਵਨਾ ਲੈ ਕੇ ਅੱਜ ਬਹੁਤ ਪ੍ਰਬੰਧਕ ਜਨ ਨੇ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਮਿਲੇ ਹਾਂ, ਬੜੀ ਸੇਵਾ ਕਰਦੇ ਆ, ਉਹਨਾਂ ਨੇ ਆਪਣੇ ਜੀਵਨ ਨੂੰ ਵੀ ਬਹੁਤ ਸੰਭਾਲ ਕੇ ਰੱਖਿਆ। ਪਰ ਬਹੁਤ ਆਤ ਇਦਾਂ ਦੀ ਆ ਕਿ ਜਿਨ੍ਹਾਂ ਨੇ ਉਸ ਪ੍ਰਧਾਨ ਬਣਾਉਣ ਦਾ ਕ੍ਰਾਈਟੇਰੀਆ ਕੀ ਰੱਖਿਆ ਜੀ, ਚੰਗਾ ਪੈਸਾ ਉਹਦੇ ਕੋਲ, ਉਹਦੀ ਸਮਾਜ 'ਚ ਜ਼ਿਆਦਾ ਚੱਲਦੀ ਹੈ ਜੀ, ਉਹਨੂੰ ਪ੍ਰਧਾਨ ਬਣਾ ਦਿਓ।
ਬਿਲਕੁਲ ਹੈ, ਬਹੁਤ ਹੈਗੇ।
ਪਰ ਉਹ ਮੈਂ ਹਮੇਸ਼ਾ ਕਹਿੰਦਾ ਕਿ ਜਿਹੜਾ ਬਾਹਰ ਜਿੱਦਾਂ ਚਲਾਉਂਦਾ, ਫਿਰ ਗੁਰਦੁਆਰੇ 'ਚ ਵੀ ਉੱਦਾਂ ਹੀ ਚਲਾਉਂਦਾ ਆ ਕੇ।
ਉੱਦਾਂ ਹੀ ਚਲਾ।
ਉਹਨੂੰ ਲੱਗਦਾ ਕਿ ਇਹ ਸਾਰੇ ਮੇਰੇ ਗੁਲਾਮ ਨੇ, ਇਹ ਮੇਰੇ ਸਾਰੇ ਵਰਕਰ ਨੇ, ਫਿਰ ਉਸੇ ਤਰ੍ਹਾਂ ਉਹਨਾਂ ਕੋਲ ਕੰਮ ਲੈਂਦਾ। ਆਪਾਂ ਜਿਹੜਾ ਸ਼ੁਰੂ 'ਚ ਤੁਸੀਂ ਸਵਾਲ ਜਿਹੜਾ ਕੀਤਾ ਸੀ ਉਸੇ ਤੇ ਮੈਂ ਆਵਾਂ ਕਿ ਪ੍ਰਚਾਰਕ ਅੱਜ ਅੱਗੇ ਬੱਚੇ ਜਿਹੜੇ ਨੇ ਹੁਣ ਪ੍ਰਚਾਰਕ ਦੇ ਬੱਚੇ ਕਿਉਂ ਨਹੀਂ ਪ੍ਰਚਾਰਕ ਬਣ ਪਾ ਰਹੇ ਜਾਂ ਕੀਰਤਨੀਏ ਕਿਉਂ ਨਹੀਂ ਬਣ ਪਾ ਰਹੇ, ਇਹ ਬਹੁਤ ਵੱਡਾ ਕਾਰਨ।
ਬਿਲਕੁਲ ਬਿਲਕੁਲ।
ਜਿੰਨੀ ਦੇਰ ਤੱਕ ਅਸੀਂ ਇੱਕ ਪੈਮਾਨਾ ਨਹੀਂ ਬਣਾਵਾਂਗੇ, ਇਕੱਲਾ ਇਹ ਨਹੀਂ ਕਿ ਉਹਦੀ ਐਜੂਕੇਸ਼ਨ ਕਿੰਨੀ ਆ, ਉਦੋਂ ਬਾਅਦ ਉਸ ਤੋਂ ਬਾਅਦ ਉਹਦੀ ਸੈਲਰੀ ਕਿੰਨੀ ਹੋਏਗੀ, ਉਹਨੂੰ ਫੈਸਿਲਿਟੀ ਕੀ ਦਿੱਤੀ ਜਾਵੇਗੀ, ਬੱਚਾ ਤੇ ਇਹ ਚੀਜ਼ਾਂ ਦੇਖੂਗਾ ਨਾ ਸ਼ੁਰੂ ਦੇ ਵਿੱਚ ਜੀ।
ਬਿਲਕੁਲ, ਆਪਾਂ ਹੁਣ ਜਿਵੇਂ ਅਸੀਂ ਗੱਲ ਕਰੀਏ ਕੋਈ ਵੀ ਅੱਜ ਦੀ ਡੇਟ ਦੇ ਵਿੱਚ, ਬਿਲਕੁਲ ਠੀਕ ਹੈ।
ਭਗਤ ਫਰੀਦ ਸਾਹਿਬ ਜੀ ਨੂੰ ਪਹਿਲੋਂ ਗੁਰ ਦਿਖਿਆ ਸੀ ਤਾਂ ਬੰਦਗੀ ਕੀਤੀ ਸੀ ਉਹਨਾਂ ਨੇ।
ਨਹੀਂ ਜੀ, ਮੈਂ ਤਾਂ ਗੱਲ ਟੋਕ ਰਿਹਾ, ਅੱਜ ਕੋਈ ਅਸੀਂ ਬੱਚੇ ਨੂੰ ਪ੍ਰੋਫੈਸ਼ਨ ਚੂਜ਼ ਕਰਨ ਨੂੰ ਕਹਿੰਦੇ ਆ ਨਾ, ਤਾਂ ਪਹਿਲੇ ਉਹ ਦੇਖਦੇ ਆ ਕਿ ਉਹਦੇ ਵਿੱਚ ਅੱਗੇ ਕੀ ਮੈਨੂੰ ਮਿਲੂਗਾ, ਓਪਰਚੁਨਿਟੀ ਕੀ ਹੈ ਉਹਨੂੰ, ਹਾਂ ਵੀ ਕਿ ਮੈਨੂੰ ਕਿੰਨੀ ਕੁ ਪੇ ਸਕੇਲ ਮਿਲ ਸਕਦੀ ਹੈ, ਮੇਰੀ ਕੀ ਬਾਹਰ ਜਾਣ ਦੀ ਆਪਸ਼ਨ ਹੈ ਜਾਂ ਮੇਰੀ ਇੰਡੀਆ ਕੀ ਆਪਸ਼ਨ ਹੈ, ਹਰ ਚੀਜ਼ ਦੇਖੀ ਜਾਂਦੀ ਹੈ।
ਅੱਗੇ ਓਪਰਚੁਨਿਟੀ ਕੀ ਹੈ, ਬਿਲਕੁਲ ਬਿਲਕੁਲ ਦੇਖੀ ਜਾਂਦੀ।
ਸੋ ਸਾਡੇ ਬੱਚਿਆਂ ਨੇ ਜੇ ਪ੍ਰਚਾਰਕ ਸ਼੍ਰੇਣੀ ਵੱਲ ਆਉਣਾ ਹੈ ਤਾਂ ਉਹਨਾਂ ਨੂੰ ਆਪਸ਼ਨ ਕੀ ਨਜ਼ਰ ਆਇਆ, ਓਪਰਚੁਨਿਟੀ ਕੀ ਅੱਗੇ ਹੈ।
ਕੀ ਆਪਸ਼ਨ ਕਿ ਇਦਾਂ ਹੀ ਇਹ ਕਿ ਜਿਹੜਾ ਮਰਜ਼ੀ ਆ ਕੇ ਉਹ ਇਹ ਕਹਿ ਕੇ ਬੁਲਾ ਦੇ, ਜਿਹੜਾ ਮਰਜ਼ੀ ਗੁਰਦੁਆਰੇ ਜਾ ਕੇ ਆ ਵੀ ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ, ਕਰ ਲੂਗਾ। ਬੱਚੇ ਨਹੀਂ ਸਹਿੰਦੇ ਅੱਜ ਕੱਲ੍ਹ ਬਾਜੀ, ਕਿਉਂਕਿ ਅੱਜ ਮੀਡੀਆ ਦਾ ਜ਼ਮਾਨਾ, ਸਾਰਾ ਕੁਝ ਦੇਖਦੇ, ਉਹਨਾਂ ਲਈ ਖੁੱਲ੍ਹੀ ਦੁਨੀਆ, ਉਹਨਾਂ ਨੂੰ ਆਪਸ਼ਨ ਬਹੁਤ ਨੇ ਫਿਰ ਕੰਮ ਕਰਨ ਵਾਸਤੇ। ਪਰ ਅਸੀਂ ਵੀ ਜ਼ੋਰ ਜਿੰਨਾ ਕੁ ਲਾ ਸਕੀਦਾ ਉਨਾ ਕੁ ਲਾਵਾਂਗੇ ਨਾ ਕਿ ਪ੍ਰਚਾਰਕ ਬਣੋ, ਪਰ ਉਹ ਸਾਨੂੰ ਜਦੋਂ ਅੱਗੋਂ ਸਵਾਲ ਕਰਦੇ ਆ ਫਿਰ ਸਾਡੇ ਕੋਲ ਅਸੀਂ ਸਪੀਚਲੈਸ ਹੋ ਜਾਂਦੇ ਹਾਂ।
ਹਾਂ, ਇਹ ਇੱਕ ਬਹੁਤ ਵੱਡਾ ਦੁਖਾਂਤ ਕਹਿ ਸਕਦੇ ਹੋ ਜਿਹੜਾ ਕਿ ਸਾਡੇ ਇਸ ਧਰਮ ਦੇ ਵਿੱਚ ਚੱਲਦਾ ਪਿਆ ਕਿ
ਦੇਖੋ, ਲੋਕੀ ਵੀ ਨਾ ਸਾਨੂੰ ਕਾਮਯਾਬ ਹੋਇਆਂ ਨੂੰ ਹੀ ਦੇਖਦੇ ਆ, ਅੱਜ ਦੇਖੋ, ਅੱਜ ਸਾਨੂੰ ਕਈ ਬੱਚੇ ਮਿਲਦੇ ਕਿ ਅਸੀਂ ਵੀਰ ਜੀ ਤੁਹਾਡੇ ਵਰਗਾ ਕੀਰਤਨ, ਚਲੋ ਕੀਰਤਨ ਗੁਰੂ ਦਾ, ਉਹ ਕਹਿਣਗੇ ਕਿ ਅਸੀਂ ਇੱਦਾਂ ਸਟੇਜਾਂ 'ਤੇ ਕੀਰਤਨ ਕਰਨਾ ਚਾਹੁੰਦੇ ਜਿੱਦਾਂ, ਪਰ ਇਹਦੇ ਪਿੱਛੇ 20-22 ਸਾਲ ਦੀ ਮਿਹਨਤ ਆ।
ਗੁਰੂ ਦਾ ਬਿਲਕੁਲ ਆਈ ਹੈ, ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ।
20-22 ਸਾਲ ਤੋਂ ਬਾਅਦ ਕਿਤੇ ਹੁਣ ਸਾਨੂੰ ਲੋਕੀ ਜਾਣਨਾ ਸ਼ੁਰੂ ਕੀਤਾ।
ਪਹਿਚਾਣਨਾ ਸ਼ੁਰੂ ਹੋ ਗਿਆ।
ਅੱਜ ਪੇਸ਼ੈਂਸ ਲੈਵਲ ਇੰਨੇ ਰਹਿ ਨਹੀਂ ਗਏ ਬੱਚਿਆਂ 'ਚ। ਅਸੀਂ ਪਹਿਲੋਂ ਪਟਨਾ ਸਾਹਿਬ ਡਿਊਟੀ ਕੀਤੀ, ਫਿਰ ਲੁਧਿਆਣੇ ਆ ਕੇ ਡਿਊਟੀ ਕੀਤੀ।
ਮੈਂ ਸਮਝ ਹੂੰ ਹੂੰ
ਉਹਨਾਂ ਡਿਊਟੀਆਂ 'ਚੋਂ ਲੰਘਦਿਆਂ ਲੰਘਦਿਆਂ ਆ ਕੇ ਇੱਥੇ ਅੱਜ ਅਜੇ ਵੀ ਸਾਨੂੰ ਉਹ ਡਰ ਰਹਿੰਦਾ ਸਟੇਜ 'ਤੇ ਬੈਠਣ ਤੋਂ ਪਹਿਲਾਂ ਕਿ ਪਤਾ ਨਹੀਂ ਕਿ ਕਿਹਨੇ ਆ ਕੇ ਕਿਹੜਾ ਸਵਾਲ ਕਰ ਦੇਣਾ ਸਾਨੂੰ, ਕੀ ਪੁੱਛ ਲੈਣਾ ਆ ਕੇ ਸਾਨੂੰ, ਕਿਉਂਕਿ ਅੱਜ ਕੱਲ੍ਹ ਸਵਾਲ ਹੀ ਬੜੇ ਅਜੀਬੋ ਗਰੀਬ ਹੋ ਗਏ ਲੋਕਾਂ, ਜੱਜਮੈਂਟ ਬਹੁਤ ਕਰ।
ਇਸ ਲੈਵਲ ਤੇ ਪਹੁੰਚੇ। ਜੱਜ ਲੋਕੀ ਬਹੁਤ ਕਰਦੇ ਆ। ਮੈਂ ਇੱਥੇ ਇੱਕ ਹੋਰ ਗੱਲ ਜਿਹੜੀ ਸਵਾਲ ਮੇਰੇ ਕੋਲ ਇੱਕ ਹੋਰ ਆਇਆ, ਤੁਹਾਡੇ ਗੱਲਾਂ 'ਚ ਨਿਕਲਿਆ। ਲੋਕੀ ਅਕਸਰ ਕਹਿੰਦੇ ਆ ਜੀ ਕਿ ਵੀ ਰਾਗੀ ਜੱਥਾ ਜੀ ਇਹ ਫਲਾਣੀ ਫਿਲਮ ਤੇ ਟਿਊਨ ਲਾ ਦਿੰਦਾ, ਫਲਾਣੇ ਗਾਣੇ ਤੇ ਲਾ ਦਿੰਦਾ ਜਾਂ ਉਰ ਤੋਂ ਨਿਕਲਿਆ ਹੋਇਆ। ਇਹਦੇ ਬਾਰੇ ਕੀ ਮਤਲਬ ਇੱਕ ਤੁਹਾਡੀ ਧਾਰਨਾ ਕੀ ਹੈ?
ਬਿਲਕੁਲ, ਬਹੁਤ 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 ਵਾਜਬ ਸਵਾਲ ਹੈ ਤੁਹਾਡਾ, ਠੀਕ ਹੈ ਸਵਾਲ।
ਹਾਂਜੀ
ਦੇਖੋ, ਹਰ ਚੀਜ਼ ਮਾਡਰਨ ਹੋ ਰਹੀ ਹੈ ਤੇ ਗੁਰੂ ਸਾਹਿਬ ਵੀ ਸਾਡੇ ਜਿਹੜੇ ਸੀ ਨਾ, ਉਹਨਾਂ ਨੇ ਹਮੇਸ਼ਾ ਹੀ ਜਿਹੜੀ ਵਕਤ ਦੀ ਆਵਾਜ਼ ਹੁੰਦੀ ਸੀ ਉਹਨੂੰ ਅਪਣਾਇਆ।
ਠੀਕ ਹੈ,
ਗੁਰੂ ਨਾਨਕ ਸਾਹਿਬ ਜੀ ਵੇਲੇ ਰਬਾਬ ਸੀ, ਗੁਰੂ ਅਰਜਨ ਪਾਤਸ਼ਾਹ ਜੀ ਵੇਲੇ ਮਹਾਰਾਜ ਨੇ ਤੌਸ ਵਜਾਇਆ ਜਾਂ ਸਰੰਦਾ ਵਜਾਇਆ, ਉਸ ਵੇਲੇ ਦਾ ਲੇਟੈਸਟ ਜਿਹਨੂੰ ਸਾਜ਼ ਕਿਹਾ ਜਾਂਦਾ।
ਬਿਲਕੁਲ ਜਾਇਜ਼ ਹੈ, ਠੀਕ ਹੈ। ਹੂੰ
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੇਲੇ ਤੌਸ ਆਇਆ, ਉਦੋਂ ਸਭ ਤੋਂ ਲੇਟੈਸਟ ਸਾਜ਼ ਤੌਸ ਮੰਨਿਆ ਜਾਂਦਾ ਸੀ।
ਹੂੰ ਹੂੰ
ਜੇ ਆਪਾਂ ਹੁਣ ਜੇ ਸਵਾਲ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਬਾਬ ਕਿਉਂ ਨਹੀਂ ਵਜਾਈ, ਕਿ ਗੁਰੂ ਨਾਨਕ ਸਾਹਿਬ ਵਜਾਉਂਦੇ ਸੀ?
ਹੂੰ ਹੂੰ
ਇਹ ਸਵਾਲ ਹੀ ਬੇਤੁਕੇ ਨੇ ਜੀ।
ਹੂੰ
ਕੋਈ ਵੀ ਰੀਤ ਜਿਹੜੀ ਅਸੀਂ ਗਾਉਂਦੇ ਹਾਂ, ਕੰਪੋਜੀਸ਼ਨ ਗਾਉਂਦੇ ਹਾਂ, ਰਾਗ ਤੋਂ ਬਿਨਾਂ ਨਹੀਂ ਹੁੰਦੀ।
ਬਿਲਕੁਲ, ਰਾਗ ਦੀ ਬੰਨਤ ਹੈ, ਸੱਤ ਸੁਰਾਂ ਦੇ ਵਿੱਚ ਹੀ ਸਭ ਕੁਝ।
ਉਹੀ ਸੱਤ ਸੁਰਾਂ ਨੇ ਜਿਹਦੇ ਚੋਂ ਸਾਰੀਆਂ ਨਿਕਲਣੀਆਂ। ਹਾਂ ਬਿਲਕੁਲ, ਇਹ ਤੁਹਾਡਾ ਸਵਾਲ ਜਿਹੜਾ ਬਿਲਕੁਲ ਠੀਕ ਹੈ ਕਿ ਰਾਗੀ ਸਿੰਘਾਂ ਨੂੰ ਮਿਹਨਤਾਂ ਕਰਕੇ ਆਪਣੀਆਂ ਕੰਪੋਜੀਸ਼ਨ ਬਣਾਉਣੀਆਂ ਚਾਹੀਦੀਆਂ ਨੇ। ਫਿਲਮੀ ਧੁਨਾਂ ਵੀ ਜਿਹੜੀਆਂ ਨੇ, ਧੁਨ ਵੀ ਰਾਗ ਹੀ ਆ,
ਬੇਸਿਕਲੀ ਕਿਤੇ ਨਾ ਕਿਤੇ ਮਿਲ ਜਾਂਦੀਆਂ ਆਪਸ ਦੇ ਵਿੱਚ, ਰਾਗ ਹੈ।
ਮਿਲ ਜਾਂਦੀ। ਬਾਕੀ ਦੂਜੀ ਗੱਲ ਇਹ ਹੁੰਦੀ ਕਿ ਅਸੀਂ ਕਨੈਕਟੀਵਿਟੀ ਬਣਾਉਣਾ ਚਾਹੁੰਦੇ ਹਾਂ ਯੰਗਸਟਰ ਦੇ ਨਾਲ।
ਮੈਂ ਸਮਝ ਰਿਹਾ ਤੁਹਾਡੀ ਗੱਲ,
ਦੇਖੋ, ਉਹ ਮਾਹੌਲ ਅੱਜ ਜਿਹੜਾ ਮਿਊਜ਼ਿਕ ਦਾ ਹੈ ਨਾ, ਉਹ ਤੁਸੀਂ ਦੇਖੋ ਮਿਊਜ਼ਿਕ ਕਿਸ ਲੈਵਲ ਤੱਕ ਪਹੁੰਚਿਆ ਹੋਇਆ,
ਬਹੁਤ ਲੈਵਲ ਤੇ, ਬਹੁਤ ਜ਼ਿਆਦਾ ਵੱਡੇ ਲੈਵਲ ਤੇ।
ਲੋਕੀ ਕੀ ਸੁਣਨਾ ਚਾਹ ਰਹੇ ਆ। ਅਸੀਂ ਉਹਨਾਂ ਨੂੰ ਬਰਤਨ ਮੈਟਰ ਨਹੀਂ ਕਰੂਗਾ, ਵਸਤੂ ਮੈਟਰ ਕਰਦੀ ਹੈ ਕਿ ਅਸੀਂ ਕੀ ਦੇ ਰਹੇ ਹਾਂ।
ਅਸੀਂ ਕੀ ਦੇ ਰਹੇ ਹਾਂ, ਕੀ ਦੇ ਰਹੇ ਹਾਂ, ਬਿਲਕੁਲ ਠੀਕ ਹੈ।
ਤੁਸੀਂ, ਮੈਂ ਕਹਿੰਦਾ ਮਿਊਜ਼ਿਕ ਨੂੰ ਸਾਈਡ ਤੇ ਰੱਖ ਦਿਓ, ਸ਼ਬਦ ਤਾਂ ਉਹਨਾਂ ਦੇ ਕੰਨਾਂ ਤੱਕ ਜਾ ਰਹੇ ਆ, ਕੋਈ ਗੰਦੇ ਲਫ਼ਜ਼ ਤਾਂ ਨਹੀਂ ਜਾ ਰਹੇ, ਗੁਰਬਾਣੀ ਦੇ ਸ਼ਬਦ ਤਾਂ ਉਹਨਾਂ ਦੇ ਕੰਨਾਂ ਤੱਕ ਜਾ ਰਹੇ ਨੇ।
ਹੂੰ
ਅੱਜ ਕੀਰਤਨ ਕਰਦਿਆਂ ਲੱਖਾਂ ਜਾਂ ਹਜ਼ਾਰਾਂ ਯੰਗਸਟਰ ਜਿਹੜੇ ਬੈਠੇ ਹੁੰਦੇ ਰੋ ਰਹੇ ਹੁੰਦੇ ਆ, ਉਹ ਟਿਊਨ ਸੁਣ ਕੇ ਨਹੀਂ ਰੋ ਰਹੇ ਹੁੰਦੇ, ਉਹ ਸ਼ਬਦ ਨੂੰ ਸੁਣ ਕੇ ਰੋ ਰਹੇ ਹੁੰਦੇ ਕਿ ਭਾਈ ਸਾਹਿਬ ਇਹ ਗੁਰਬਾਣੀ ਦੇ ਸ਼ਬਦ ਏਦਾਂ ਕਹਿੰਦੇ। ਤੇ ਜੇ ਉਹਨਾਂ ਤੱਕ ਗੱਲ ਪਹੁੰਚੀ ਆ ਤੇ ਉਹ ਰਾਗਾਂ, ਮਤਲਬ ਕਿ ਉਹ ਟਿਊਨ ਰਾਹੀਂ ਨਹੀਂ ਪਹੁੰਚੀ, ਸ਼ਬਦ ਦੀ ਤਹਿਸੀਰ ਰਾਹੀਂ ਪਹੁੰਚੀ ਆ।
ਤੁਹਾਡੀ ਗੱਲ ਤੋਂ ਮੈਨੂੰ ਇੱਕ ਹੋਰ ਗੱਲ ਯਾਦ ਆਈ, ਸਮਾਂ ਸਾਡੇ ਕੋਲ ਘੱਟ ਹੈ ਤੇ ਮੈਂ ਇੱਕ ਗੱਲ ਅਖੀਰ ਪੁੱਛਣਾ ਚਾਹੂੰਗਾ। ਜਿਵੇਂ ਤੁਸੀਂ ਕਿਹਾ ਕਿ ਉਹ ਚਾਹੇ ਟਿਊਨ ਸੁਣ ਕੇ ਉਹਨਾਂ ਦੀ ਅੱਖਾਂ ਭਿੱਜਦੀਆਂ ਹਨ ਤੇ ਆਪਾਂ ਕਹਿੰਦੇ ਹਾਂ ਕਿ ਵੀ ਇਹ ਗਲਤ ਨਹੀਂ ਹੈ। ਫਿਰ ਅੱਜ ਕੱਲ੍ਹ ਜਿਹੜਾ ਇੱਕ ਨਵਾਂ ਆਪਾਂ ਕਹਿੰਦੇ ਹਾਂ ਨਾ ਵਿਵਾਦ ਛਿੜਿਆ ਹੋਇਆ ਕਿ ਜੀ ਅੱਜ ਇੱਕ ਪ੍ਰਚਾਰ ਨਵਾਂ ਚੱਲਦਾ ਪਿਆ ਕਿ ਸੜਕਾਂ ਤੇ ਬੈਠ ਕੇ ਪਾਠ ਕਰੀ ਜਾਂਦੇ ਆ, ਉਹ ਗਲਤ ਹੈ ਜਾਂ ਇਹ ਗੁਰਮਤ ਹੈ ਜਾਂ ਮਨਮਤ ਹੈ। ਸੋ ਇਹ ਜਿਹੜਾ ਪਾਠ ਕਰਦੇ ਪਏ ਆ, ਚੁਪਹਿਰਾ ਕਰਦੇ ਪਏ ਆ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਅੱਜ ਸਾਡਾ ਦੁਖਾਂਤ ਇਹੀ ਹੈ ਕਿ ਅਸੀਂ ਕਿਤਾਬੀ ਗਿਆਨ ਇਕੱਠਾ ਕਰਕੇ ਨਾ ਉਹਨੂੰ ਹਉਮੈ ਵਾਲੇ ਪਾਸੇ ਲੈ ਕੇ ਆਏ। ਚੁਪਹਿਰਾ ਸਾਹਿਬ ਜਿਹੜਾ ਹੁੰਦਾ, ਕਿੰਨੀ ਸੰਗਤ ਬੈਠ ਕੇ ਉੱਥੇ ਪਾਠ ਕਰ ਰਹੀ ਹੁੰਦੀ, ਕੀ ਉੱਥੇ ਕੋਈ ਗਲਤ ਕੰਮ ਹੋ ਰਿਹਾ? ਪਾਠ ਕਿਹੜਾ ਬੰਦਾ ਇੰਨਾ ਟਾਈਮ ਕੱਢ ਕੇ ਇੰਨੀ ਗਰਮੀ ਦੇ ਵਿੱਚ ਸੜਕਾਂ ਤੇ ਬੈਠ ਕੇ ਕੋਈ ਪਾਠ ਕਰ ਸਕਦਾ? ਕਿਸੇ ਨੂੰ ਕੁਛ ਨਾ ਕੁਛ ਮਿਲ ਰਿਹਾ, ਬਾਣੀ ਨਾਲ ਤੇ ਜੁੜ ਰਿਹਾ ਨਾ ਉਹ।
ਪਰ ਨਹੀਂ, ਉਹਨਾਂ ਦਾ ਮੇਨ ਸਵਾਲ ਹੈ ਕਿ ਬਈ ਇਹ ਗੁਰਮਤ ਨਹੀਂ ਹੈ, ਕਿ ਜਿਵੇਂ ਆਮ ਲੋਕਾਂ ਦਾ ਸਵਾਲ ਹੈ, ਉਹ ਕਹਿੰਦੇ ਆ ਕਿ ਵੀ ਗੁਰੂ ਸਾਹਿਬ ਨੇ ਕਿਹਾ ਸ਼ਬਦ ਵਿਚਾਰ ਕਰਨੀ ਹੈ, ਉਹ ਸਾਡਾ ਰਸਤਾ ਹੈ।
ਦੇਖੋ, ਪੈਂਦਿਆਂ ਹੀ ਕੋਈ MA BEd ਨਹੀਂ ਕਰ ਲੈਂਦਾ ਜੀ।
ਹਾਂਜੀ,
ਬਾਣੀ ਨਾਲ ਜੁੜੂਗਾ ਤੇ ਵਿਚਾਰਧਾਰਾ ਨਾਲ ਜੁੜ ਸਕੂਗਾ। ਜੇ ਪਹਿਲੋਂ ਹੀ ਉਹਨੂੰ ਅਸੀਂ ਇਹ ਰਸਤਾ ਉਹਨਾਂ ਨੇ ਚੁਣਿਆ, ਅੱਜ ਬਾਣੀ ਪੜ੍ਹ ਰਹੇ ਆ, ਤੁਸੀਂ ਪ੍ਰਚਾਰ ਆਪਣਾ ਇੰਨੇ ਹਾਈ ਲੈਵਲ ਦਾ ਕਰ ਦਿਓ, ਜਿਹੜੇ ਸਵਾਲ ਕਰੋ ਉਹ ਪ੍ਰਚਾਰ ਕਰਨ।
ਬਹੁਤ ਵਧੀਆ, ਬਹੁਤ ਵਧੀਆ।
ਤੁਸੀਂ ਆਪਣੇ ਵਿਚਾਰ ਰੱਖੋ, ਜਿੱਦਾਂ ਵਿਚਾਰਾਂ ਦੀ ਗੱਲਵਕੜੀ ਹੈ ਨਾ ਜੀ,
ਬਸ ਵਿਚਾਰ ਰੱਖੋ।
ਉਹਨਾਂ ਨੇ ਗੁਰਬਾਣੀ ਦਾ ਵਿਚਾਰ ਰੱਖਿਆ, ਜਿਹੜੇ ਜਪ ਤਪ ਕਰ ਰਹੇ ਨੇ, ਚੁਪਹਿਰਾ ਕਰ ਰਹੇ ਨੇ, ਲੋਕੀ ਜੁੜ ਗਏ, ਜੁੜੇ।
ਬਿਲਕੁਲ,
ਤੁਸੀਂ ਗੁਰਬਾਣੀ ਦੀ ਵਿਚਾਰ ਦੀ ਐਸੀ ਗੱਲਵਕੜੀ ਉਹਨਾਂ ਨੂੰ ਪਾ ਦਿਓ, ਉਹ ਵਿਚਾਰਧਾਰਾ ਨਾਲ ਜੁੜ ਜਾਣ।
ਵਾਹ ਜੀ ਵਾਹ। ਮਤਲਬ ਇਹ ਇੱਕ ਬੜੀ ਵਧੀਆ ਗੱਲ ਹੈ ਕਿ ਆਪਾਂ ਇੱਕ ਦੂਜੇ ਨੂੰ ਕੱਟੀਏ ਨਾ।
ਤੁਸੀਂ ਕਿਸੇ ਦੀ ਲੀਕ ਮਿਟਾਉਣ ਤੋਂ ਜ਼ਿਆਦਾ ਬਿਹਤਰ ਕਿ ਆਪਣੀ ਲਕੀਰ ਵੱਡੀ ਕਰ ਦਿਓ, ਕੱਟੀਏ ਨਾ।
ਹਾਂ, ਕਿਸੇ ਨੂੰ ਕੱਟੀਏ ਨਾ।
ਸਾਰੇ ਪ੍ਰਚਾਰ ਕਰ ਰਹੇ, ਇੱਕ ਪਾਸੇ ਅਸੀਂ ਰੌਲਾ ਪਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਡੇਰਾਵਾਦ ਬਹੁਤ ਵੱਧ ਗਿਆ, ਪੰਜਾਬ ਦੇ ਵਿੱਚ ਲੋਕੀ ਈਸਾਈ ਬਣੀ ਜਾ ਰਹੇ ਆ,
ਮੈਂ ਉਹੀ ਗੱਲ ਕਿ ਵੀ ਜਲੰਧਰ 'ਚ ਕਹਿੰਦੇ ਸਭ ਤੋਂ ਵੱਡੀ ਚਰਚ ਬਣ ਰਹੀ ਹੈ।
ਚਰਚ ਮੁਬਾਰਕ ਹੈ। ਪਰ ਜੇ ਅਸੀਂ ਇਹਨਾਂ ਲੋਕਾਂ ਨੂੰ ਤੋੜਨਾ ਸ਼ੁਰੂ ਕਰਤਾ ਜਿਹੜੇ ਅੱਜ ਚੁਪਹਿਰੇ 'ਚ ਲੱਖਾਂ ਦੀ ਤਾਦਾਦ 'ਚ ਬੈਠੇ ਨੇ, ਕਿੱਧਰ ਨੂੰ ਜਾਣਗੇ? ਕਿਉਂਕਿ ਲੋਕੀ ਦੁੱਖ ਲੈ ਕੇ ਆਉਂਦੇ ਆ।
ਬਹੁਤ ਵੱਡੀ ਹੈ।
ਅੱਜ ਦੁਨੀਆ ਡਿਪਰੈਸ਼ਨ ਨਾਲ ਦੁਖੀ ਆ, ਅੱਜ ਦੁਨੀਆ ਕਾਰੋਬਾਰ ਕਰਕੇ ਦੁਖੀ ਆ, ਸਰੀਰ ਦੇ ਦੁੱਖਾਂ ਕਰਕੇ ਦੁਖੀ ਆ। ਜੇ ਉਹਨਾਂ ਨੂੰ ਬਾਣੀ ਦਾ ਸਹਾਰਾ, ਜੇ ਬਾਣੀ ਦੀ ਟਕੋਰ ਮਿਲ ਰਹੀ ਆ ਉਹਨਾਂ ਨੂੰ,
ਵਾਹ ਜੀ ਵਾਹ।
ਤੇ ਇਹਦੇ 'ਚ ਮਾੜੀ ਗੱਲ ਕਿੱਥੇ ਹੋ ਗਈ?
ਬਿਲਕੁਲ।
ਬਾਣੀ ਪੜ੍ਹੀ ਜਾ ਰਹੀ ਹੈ ਉੱਥੇ, ਕਿੰਨੀ ਸ਼ਰਧਾ ਨਾਲ ਪੜ੍ਹੀ ਜਾ ਰਹੀ ਹੈ।
ਵੇਲਾ ਆਏਗਾ ਕਿ ਸ਼ਬਦ ਵਿਚਾਰ ਵੀ ਸ਼ੁਰੂ ਹੋ ਜਾਏਗੀ।
ਦੇਖੋ, ਬੱਚਾ ਪਹਿਲੋਂ ਐਪਲ ਫੋਟੋ ਹੀ ਦੇਖਦਾ ਉਹਦੀ, ਉਹਦੇ ਅੰਦਰ ਤਸਵੀਰ ਬਣ ਜਾਂਦੀ ਹੈ, ਫਿਰ A for Apple ਕਹਿੰਦਾ।
ਬਿਲਕੁਲ। ਹੂੰ ਹੂੰ ਹੂੰ
ਜੇ ਉਹਨੂੰ ਸ਼ੁਰੂ 'ਚ ਕਵਾਂਗੇ ਨਹੀਂ ਤੂੰ ਐਪਲ ਦੇ ਫੋਟੋ ਨਹੀਂ ਦੇਖਣੀ, ਬੱਚੇ ਨੂੰ ਪੂਰੀ ਉਮਰ ਸਮਝ ਨਹੀਂ ਲੱਗ ਸਕਦੀ ਕਿ ਐਪਲ ਹੈ ਕਿਹੜਾ ਸੀ।
ਬਿਲਕੁਲ ਠੀਕ ਹੈ, ਬਹੁਤ ਵਧੀਆ ਗੱਲ ਹੈ।
ਅੱਜ ਬਾਣੀ ਪੜ੍ਹ ਰਹੇ ਹਾਂ, ਕੱਲ੍ਹ ਨੂੰ ਵਿਚਾਰ ਨਾਲ ਵੀ ਜੁੜ ਜਾਣਗੇ।
ਹੂੰ
ਤੁਰਨ ਦਈਏ, ਕਿਸੇ ਦੇ ਅੜਿੱਕਾ ਨਾ ਅੜੀਏ, ਅੜਾਈਏ ਨਾ ਕਿਸੇ ਨੂੰ।
ਹੂੰ ਹੂੰ
ਉਹ ਜੋ ਤੋਰ ਰਹੇ ਨੇ ਬਹੁਤ ਵੱਡੀ ਸੇਵਾ, ਨਮਸਕਾਰ ਹੈ ਉਹਨਾਂ ਨੂੰ।
ਹੂੰ
ਮੈਂ ਤਾਂ ਇਹੀ ਕਹਾਂਗਾ ਬਾਣੀ ਨਾਲ ਜਿਹੜਾ ਜੋੜ ਰਿਹਾ ਉਸ ਤੋਂ ਵੱਡੀ ਕੋਈ ਸੇਵਾ ਹੀ ਨਹੀਂ ਅੱਜ ਦੇ ਯੁੱਗ ਦੇ ਵਿੱਚ।
ਹੂੰ
ਬਾਬਾ ਜੀ, ਕਿਸੇ ਮਗਰ ਵੀ ਅੱਜ ਲੱਖਾਂ ਦੀ ਦੁਨੀਆ ਜੇ ਮਗਰ ਲੱਗ ਕੇ ਮੰਨ ਲਓ ਕਿਸੇ ਡੇਰਿਆਂ ਵੱਲ ਤੁਰ ਪਈ, ਅਸੀਂ ਕਿੱਧਰ ਮੂੰਹ ਦਿਖਾਵਾਂਗੇ?
ਹੂੰ ਵਾਹ ਜੀ ਵਾਹ, ਬਹੁਤ ਬਹੁਤ ਵੱਡੀ ਗੱਲ ਹੈ ਜਿਹੜਾ ਅਸੀਂ ਧਿਆਨ ਨਹੀਂ ਕਰਦੇ।
ਜੇ ਉਹ ਲੱਖਾਂ ਲੋਕ ਕੋਈ ਦੁਬਈ ਤੋਂ ਆ ਰਿਹਾ, ਕੋਈ ਯੂਕੇ ਤੋਂ ਆ ਰਿਹਾ, ਕੋਈ ਦੇਸ਼ ਦੇ ਕੋਨੇ-ਕੋਨੇ ਚੋਂ ਉੱਥੇ ਆ ਕੇ ਚੁਪਹਿਰਾ ਕਰ ਰਹੇ ਆ, ਇਹਦੇ 'ਚ ਮੇਰੇ ਮੁਤਾਬਕ ਮੇਰੀ ਵਿਚਾਰ ਹੈ ਕਿ ਇਹ ਗਲਤ ਕੀ ਹੈ?
ਹੂੰ ਬਿਲਕੁਲ, ਆਪਸੀ ਵਿਚਾਰ ਹੈ। ਬਿਲਕੁਲ।
ਬਾਣੀ ਨਾਲ ਜੁੜ ਰਿਹਾ, ਛੋਟੇ-ਛੋਟੇ ਬੱਚੇ ਉੱਥੇ ਪਾਣੀ ਦੀ ਛਬੀਲ ਦੀ ਸੇਵਾ ਕਰ ਰਹੇ, ਲੰਗਰ ਦੀ ਸੇਵਾ ਕਰ ਰਹੇ, ਸੇਵਾ ਦਾ ਬੀਜ ਤਾਂ ਪੈ ਰਿਹਾ ਨਾ ਜੀ ਉੱਥੇ।
ਮਤਲਬ ਆਪਾਂ ਗੱਲਵਕੜੀ ਵਿੱਚ ਲਈਏ, ਗੱਲਵਕੜੀ ਚ ਲਈਏ।
ਗੱਲਵਕੜੀ ਚ ਲਾਈ। ਉਹ ਸਿੱਖ ਕੌਮ ਹਮੇਸ਼ਾ ਹੀ ਨਾ ਜੀ ਗੱਲਵਕੜੀ ਨਾਲ ਲਾਉਂਦੀ ਹੈ, ਕਦੀ ਵੀ ਧੱਕੇ ਨਹੀਂ ਮਾਰਦੀ।
ਹਾਂ ਹਾਂ ਬਿਲਕੁਲ ਬਿਲਕੁਲ।
ਤੇ ਮੈਂ ਤੇ ਇਹੀ ਚਾਹਾਂਗਾ ਕਿ ਭਾਈ ਜਿਹੜੇ ਇਹਦਾ ਮਤਲਬ ਵਿਰੋਧ ਕਰ ਰਹੇ ਨੇ, ਤੁਸੀਂ ਆਪਣੇ ਵਿਚਾਰ ਰੱਖੋ, ਲੋਕੀ ਤੁਹਾਨੂੰ ਵੀ ਸੁਣਨਗੇ, ਤੁਹਾਡੇ ਵੱਲ ਵੀ ਆਉਣਗੇ, ਪਰ ਜਿਹੜੇ ਹੁਣ ਜੋੜ ਰਹੇ ਉਹਨਾਂ ਨੂੰ ਤੋੜੋ ਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਮੰਚ ਸਵਾਲ ਤਾਂ ਬਹੁਤ ਜ਼ਿਆਦਾ ਸੀ।
ਬਹੁਤ ਹੀ ਬਹੁਤ ਹੀ ਵਧੀਆ ਲੱਗਿਆ ਡਾਕਟਰ ਸਾਹਿਬ ਤੁਹਾਡੇ ਨਾਲ ਗੱਲ ਕਰਕੇ, ਤੇ ਮੈਂ ਤੁਹਾਨੂੰ ਇਹ ਚੀਜ਼ ਦੀ ਵਧਾਈ ਵੀ ਦਿੰਦਾ ਕਿ ਤੁਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਜਿਹੜਾ ਤੁਸੀਂ ਫਿਲਮਾਂ ਰਾਹੀਂ ਪ੍ਰਚਾਰ ਕਰ ਰਹੇ ਹੋ, ਉਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅੱਜ ਮੀਡੀਆ ਦਾ ਯੁੱਗ ਹੈ।
ਨਹੀਂ, ਬਹੁਤ ਬਹੁਤ ਧੰਨਵਾਦ ਜੀ। ਹੂੰ
ਮੀਡੀਆ ਬਹੁਤ ਵੱਡਾ ਪਲੇਟਫਾਰਮ ਹੈ ਜਿੱਥੇ ਸਾਨੂੰ ਸਾਡੀਆਂ ਜਿਹੜਾ ਇਤਿਹਾਸ ਆ, ਫਿਲਮਾਂ ਨੂੰ ਲੈ ਕੇ ਚੰਗੀਆਂ ਚੀਜ਼ਾਂ ਪ੍ਰਮੋਟ ਕਰੀਏ। ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਡੀ ਪੂਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਨਹੀਂ, ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਇੱਕ ਅਲੱਗ ਤਰੀਕੇ ਨਾਲ ਪ੍ਰਚਾਰ ਕਰ ਰਹੇ ਹੋ, ਇਸੇ ਤਰ੍ਹਾਂ ਕਰਦੇ ਰਹੋ, ਸਾਡੀ ਇਹ ਅਰਦਾਸ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਪਾਂ ਅੱਜ ਮਿਲੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਨੂੰ ਜੀ। ਬੜੀ ਵੱਡੀ ਉਹਨਾਂ ਨੇ ਗੱਲ ਕਹੀ, ਸ਼ਾਇਦ ਉਹਦੇ ਵੱਲ ਧਿਆਨ ਦੇਣ ਦੀ ਲੋੜ ਹੈ, ਖਾਸ ਕਰਕੇ ਰਾਗੀ ਸ਼੍ਰੇਣੀ ਜਾਂ ਪ੍ਰਬੰਧਕ ਸ਼੍ਰੇਣੀ। ਅਸੀਂ ਜਦੋਂ ਉਹਨਾਂ ਵੱਲ ਦੇਖਦੇ ਹਾਂ, ਅਸੀਂ ਇਹ ਕਹਿੰਦੇ ਹਾਂ ਕਿ ਬਈ ਉਹਨਾਂ ਦੇ ਬੱਚੇ ਕਿਉਂ ਨਹੀਂ ਇੱਧਰ ਆ ਰਹੇ, ਜਾਂ ਉਹ ਇੱਦਾਂ ਕਰ ਰਹੇ ਆ, ਉੱਦਾਂ ਕਰ ਰਹੇ ਆ। ਮੇਰੇ ਹਿਸਾਬ ਨਾਲ ਗੱਲਵਕੜੀ ਹੈ, ਹੱਥ ਖੋਲ੍ਹ ਕੇ ਉਹਨਾਂ ਨੂੰ ਮਿਲੀਏ, ਉਹਨਾਂ ਨੂੰ ਗਲੇ ਵਿੱਚ ਲਈਏ, ਵਿਚਾਰਾਂ ਨਾਲ ਗਲੇ 'ਚ ਲਈਏ, ਇਹ ਚੀਜ਼ਾਂ ਵੱਲ ਨਾ ਜਾਈਏ। ਜੇ ਉਹ ਆਉਂਦੇ ਆ ਸਟੇਜ 'ਤੇ, ਸ਼ਾਇਦ ਉਹਨਾਂ ਨੂੰ ਰਿਸਪੈਕਟ ਦਈਏ ਕਿ ਉਹਨਾਂ ਦੇ ਬੱਚੇ ਵੀ ਇੱਧਰਲੇ ਪਾਸੇ ਆ ਸਕਣ, ਉਹਨਾਂ ਨੂੰ ਦੇਖ ਕੇ ਕੋਈ ਕੀਰਤਨੀਆ ਬਣ ਸਕੇ। ਸੋ ਸਾਨੂੰ ਇਹ ਜਿਹੇ ਮਾਹੌਲ ਕ੍ਰੀਏਟ ਕਰਨ ਦੀ ਲੋੜ ਹੈ। ਆਓ ਅੱਜ ਤੋਂ ਦੂਰੀਆਂ ਮਿਟਾਉਂਦੇ ਹੋਏ ਮਨਾਂ ਦੀਆਂ ਗਲਵਕੜੀਆਂ ਪਾਈਏ। ਨਵੇਂ ਐਪੀਸੋਡ ਲਈ ਮਿਲਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।